ਸਾਰਾ ਪਰਿਵਾਰ ਹੀ ਮੈਂਟਲੀ ਅਪਸੈਟ ਹੋ ਗਿਆ। ਕੀ ਕੀ ਕਾਰਨ ਬਣ ਗਏ ਨੇ? ਹੂੰ
ਮਾਤਾ ਜੀ ਬਿਲਕੁਲ ਹੀ ਗੁੰਮ ਹੈ, ਉਹਨਾਂ ਨੂੰ ਬਿਲਕੁਲ ਨਹੀਂ ਬੋਲ ਪਾ ਰਹੇ।
ਹੂੰ ਜਮਾ ਨਹੀਂ ਕੁਝ ਵੀ ਬੋਲ ਪਾਉਂਦੇ।
ਸਟ੍ਰੈਸ ਇਹਨਾਂ ਬੱਚਿਆਂ ਦਾ। ਹੁਣ ਨੌਜਵਾਨ ਬੱਚੇ ਇੰਨੀ ਇੰਟੈਲੀਜੈਂਟ, ਤੇ ਦੇਖੋ ਜ਼ਿੰਦਗੀ ਦਾ ਸਫ਼ਰ ਜਿਵੇਂ ਸ਼ੁਰੂ ਹੁੰਦਾ ਹੈ ਨਾ, ਹੁਣ ਕਿਆ ਉਮਰ ਹੁੰਦੀ ਹੈ ਉੱਨੀ ਵੀਹ ਸਾਲ ਦੀ, ਵੀਹ ਸਾਲ ਦੀ, ਤੇ ਜਿਸ ਦੇ ਵਿੱਚ ਬੰਦੇ ਦੇ ਕਿੰਨੇ ਸੁਪਨੇ ਹੁੰਦੇ ਹਨ।
ਹੂੰ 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 ਪੜ੍ਹੀ ਵੀ ਇਹ ਕੁੜੀ ਹੈ?
ਤੇ ਇਹ ਤਾਂ ਹੁਣ ਆਪਣੇ ਆਪ ਹੀ ਦੱਸ ਦੱਸਦੇ ਆ, ਅੱਠਵੀਂ ਕਲਾਸ ਪੜ੍ਹਦੇ ਸੀ, ਹੈ ਨਾ? ਤੇ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਆ?
ਬਸ ਘਰ ਰਹਿਣਾ ਚਾਹੁੰਦੀ।
ਬੰਦਾ ਜਿਹੜਾ ਨਾ ਗੁੰਮਸੁੰਮ ਜਿਹਾ ਰਹਿਣ ਲੱਗ ਜਾਂਦਾ ਹੈ ਨਾ, ਜਿਵੇਂ ਆਪਾਂ ਗੱਲ ਕਰਦੇ ਸੀ ਮਦਰ ਦੀ, ਹੈ ਨਾ?
ਹੂੰ
ਤੇ ਜਿਸ ਤਰ੍ਹਾਂ ਬੰਦੇ ਨੂੰ ਨੀਂਦ ਘੱਟ ਆਉਣੀ, ਤੇ ਬੰਦੇ ਦਾ ਬਿਹੇਵੀਅਰ ਥੋੜਾ ਇਰੀਟੇਟਿਡ ਜਿਹਾ, ਬੰਦੇ ਦਾ ਕੰਮ ਕਰਨ ਦੇ ਉਹਦੇ ਅੰਦਰ ਬੜੀਆਂ ਮਤਲਬ ਭਾਵਨਾਵਾਂ ਜਿਹੜੀਆਂ ਹੈਗੀਆਂ ਕੰਮ ਕਰਨ ਦੀਆਂ, ਆਪਣੇ ਪੈਰਾਂ ਤੇ ਖੜਾ ਹੋਣ ਦੀਆਂ, ਇਹ ਚੀਜ਼ਾਂ ਘੱਟ ਜਾਣ ਤੇ ਇਹਦਾ ਮਤਲਬ ਫਿਰ ਮੈਂਟਲ ਹੈਲਥ ਜਿਹੜੀ ਹੈ ਨਾ ਕੋਈ ਇਫੈਕਟ ਹੋਣ ਲੱਗ ਗਈ। ਤੇ ਹਰਪ੍ਰੀਤ ਸਿੰਘ, ਕੀ ਹਾਲ ਚਾਲ ਹੈ? ਵਧੀਆ। ਤੇ ਇਹ ਮਤਲਬ ਹੈ ਤਾਂ ਬਹੁਤ ਵਧੀਆ, ਬਸ ਹੁਣ ਲੋੜ ਹੈ ਸਾਨੂੰ ਵਧੀਆ ਇਹਨਾਂ ਦੀ ਕੇਅਰ ਕਰਨ ਦੀ।
ਠੀਕ ਠਾਕ ਹੋ? ਹੂੰ ਕਿੰਨੇ ਪੜ੍ਹੇ ਹੋ ਤੁਸੀਂ?
ਹੈ
ਕਿੰਨੇ ਪੜ੍ਹੇ ਹੋ?
ਪੰਜ ਪੜ੍ਹੇ।
ਪੰਜ ਪੜ੍ਹੇ ਹੋ। ਕੀ ਕਰੋ ਕਰਨਾ ਹੈ ਜ਼ਿੰਦਗੀ 'ਚ?
ਕੁਛ ਕਰਨਾ ਹੈ ਨਾ,
ਸੋਚਿਆ ਕੁਛ?
ਕਵਾਂਗੇ।
ਕੀ ਕਰਨਾ ਚਾਹੁੰਦੇ ਹੋ?
ਹੈਂ ਜੀ।
ਕੀ ਕਰਨਾ ਚਾਹੁੰਦੇ ਹੋ?
ਬਿਜਲੀ ਦਾ ਕੰਮ ਕਰਨਾ ਚਾਹੁੰਦਾ ਜੀ।
ਬਿਜਲੀ ਦਾ ਕੰਮ ਕਰਨਾ ਚਾਹੁੰਦੇ ਆ।
ਬਿਜਲੀ ਦਾ ਕੰਮ ਕਰਨਾ।
ਵੈਰੀ ਗੁੱਡ।
ਅੱਛਾ, ਬਿਜਲੀ ਲੋਡ ਬਹੁਤ ਆ।
ਉਹ ਤੇ ਬਹੁਤ ਲੋੜ ਵੀ ਬਹੁਤ ਅੱਜ ਕੱਲ੍ਹ।
ਲਾ ਦੇ।
ਇੰਨੀ ਵੱਡੀ ਕੋਠੀ ਦੇ ਵਿੱਚ ਤੇ ਸਾਰਾ ਕੁਝ ਹੋਣ ਦੇ ਬਾਵਜੂਦ ਬੱਚੇ ਨੂੰ ਦੇਖਿਆ, ਬੇਟੇ ਨੂੰ ਦੇਖਿਆ, ਉਹ ਵੀ ਮਤਲਬ ਇੰਨਾ ਪੜ੍ਹਿਆ ਲਿਖਿਆ, ਇੰਗਲਿਸ਼ ਗੱਲ ਕਰੇ, ਲੜਕੀ ਹੈ ਉਹ ਵੀ, ਤੇ ਮਦਰ ਹੈ ਉਹ ਵੀ ਵਿਚਾਰੀ ਬਿਲਕੁਲ ਆਪਣੀ ਸੰਭਾਲ ਤੋਂ ਮੁਹਤਾਜ, ਜੱਟਾਂ ਬਣੀਆਂ ਹੋਈਆਂ। ਜਦੋਂ ਅਸੀਂ ਬੱਚੇ ਨੂੰ ਕਹਿੰਦੇ ਆ ਨਾ ਵੀ ਤੂੰ ਕੀ ਲੈਣਾ, ਜੇ ਕੋਈ ਬੰਦਾ ਰਸਤੇ 'ਚ ਇਦਾਂ ਦਾ ਸੀ, ਜੇ ਕੋਈ ਬਜ਼ੁਰਗ ਸੀ ਉਹਦੇ ਕੋਲ ਸੜਕ ਨਹੀਂ ਪਾਰ ਹੁੰਦੀ ਸੀ, ਤੂੰ ਨਾ ਪੰਗਾ ਲਿਆ ਕਰ।
ਹੂੰ
ਅੱਜ ਵੱਡੀ ਗਿਣਤੀ ਦੇ ਵਿੱਚ ਪੜ੍ਹੇ ਲਿਖੇ ਇਨਸਾਨ ਡਿਪਰੈਸ਼ਨ ਜਾ ਰਹੇ ਹੈ, ਸੁਸਾਈਡ ਕਰ ਰਹੇ ਹੈ।
ਹੂੰ ਕਾਰਨ ਕੀ ਮੰਨਦੇ ਹੋ ਉਹ ਚੀਜ਼ ਦਾ ਤੁਸੀਂ?
ਮੈਂ ਆਹੀ ਬੇਸਿਕ ਮਤਲਬ ਸਾਡੇ ਅੰਦਰ ਸਾਨੂੰ ਉਸ ਤਰੀਕੇ ਨਾਲ ਜਿਹੜਾ ਵਾਤਾਵਰਨ ਮਿਲਣਾ ਚਾਹੀਦਾ, এনवायरमेਂਟ। ਮੈਂ ਉਹੀ ਬੇਨਤੀ ਕਰ ਰਿਹਾ ਵੀ ਮਾਂ ਦੇ ਪੇਟ ਤੋਂ ਲੈ ਕੇ ਸ਼ਮਸ਼ਾਨ ਘਾਟ ਪਹੁੰਚਣ ਤੱਕ ਵਾਤਾਵਰਨ ਸਾਨੂੰ ਪ੍ਰਭਾਵਿਤ ਕਰਦਾ, ਉਹਦੇ ਵਿੱਚੋਂ ਸਾਡੇ ਵਿਸ਼ਵਾਸ ਬਣਦੇ ਆ।
ਉਹ ਨਹੀਂ ਮਿਲਿਆ। ਹੂੰ
ਪਰ ਜੇ ਪ੍ਰਿੰਸੀਪਲ ਨੂੰ ਛਿੱਕੇ ਟੰਗ ਕੇ ਪੈਸਾ ਕਮਾਉਂਗੇ, ਰਾਤ ਨੂੰ ਗੋਲੀਆਂ ਖਾ ਕੇ ਸੌਣਾ ਪਊਗਾ।
ਹੂੰ ਬਿਲਕੁਲ ਸੱਚਾਈ ਹੈ।
ਇਹ ਤਾਂ ਸੱਚਾਈ ਹੈ ਨਾ। ਤੇ ਇਸ ਕਰਕੇ ਉਹ ਪ੍ਰਿੰਸੀਪਲ ਅਸੀਂ ਅੱਜ ਬੰਦੇ ਨੂੰ ਦੇਣੇ ਭੁੱਲ ਗਏ ਆ। ਇਹ ਘਟਨਾ ਮੈਂ ਤੁਹਾਨੂੰ ਅੱਖਰਾਂ ਦੇ ਵਿੱਚ ਕਿਵੇਂ ਬਿਆਨ ਕਰਾਂ ਵੀ ਇਹਨਾਂ ਦੇ ਰੇਪ ਕਰਕੇ ਔਰ ਕਿੱਦਾਂ ਮਤਲਬ ਉਹਨਾਂ ਨੂੰ ਖੇਤਾਂ ਵਿੱਚ ਸੁੱਟਣਾ, ਔਰ ਉਹਨਾਂ ਦੇ ਜਿਹੜੇ ਆਰਗਨ ਹੈ ਪ੍ਰਾਈਵੇਟ, ਉਹ ਚੋਂ ਕੀ ਕੀ ਜਦੋਂ ਆਪਰੇਸ਼ਨ ਤੋਂ ਬਾਅਦ ਸਮਾਨ ਨਿਕਲਣਾ, ਔਰ ਕਿੱਦਾਂ ਉਹਨਾਂ ਨੂੰ ਮਤਲਬ ਮਾਰ ਕੇ ਉਹਨਾਂ ਨੂੰ ਵੀ ਕਿਤੇ ਪਛਾਣ ਨਾ ਸਾਡੀ ਸਾਹਮਣੇ ਆ ਸਕੇ ਜ਼ੁਲਮ ਕਰਕੇ। ਇਹ ਇਹ ਘਟਨਾਵਾਂ ਸਾਡੇ ਸਾਹਮਣੇ ਬਹੁਤ ਆਈਆਂ ਹੋਈਆਂ।
ਪ੍ਰਭ ਆਸਰਾ ਦੇ ਵਿੱਚ ਆ ਇੱਕ ਤੁਹਾਨੂੰ ਅਜਿਹੇ ਪਰਿਵਾਰ ਦੀ ਦਰਦ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਪੁੱਤ ਧੀ ਮਾਨਸਿਕ ਰੋਗੀ ਹੋ ਗਏ, ਪਤੀ ਪਤਨੀ ਮਾਨਸਿਕ ਰੋਗੀ ਹੋ ਗਏ, ਅਜਿਹੇ ਹਾਲਾਤ ਹੋ ਗਏ, ਅਜਿਹੇ ਪਰਿਵਾਰਾਂ ਨੂੰ ਪ੍ਰਭ ਆਸਰਾ ਸੰਭਾਲ ਰਿਹਾ। ਖਰੜ ਦਾ ਰਹਿਣ ਵਾਲਾ ਪਰਿਵਾਰ ਸੀ। ਭਾਈ ਸ਼ਮਸ਼ੇਰ ਸਿੰਘ ਸਾਡੇ ਨਾਲ ਨੇ ਇੰਟਰਵਿਊ ਦੇ ਵਿੱਚ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੇ ਭੈਣ ਭਰਾ ਨੇ ਇਸ ਸਮੇਂ ਪ੍ਰਭ ਆਸਰਾ ਦੇ ਵਿੱਚ ਇਹਨਾਂ ਨੂੰ ਲੈ ਕੇ ਆਈ ਹੈ ਪੂਰੀ ਟੀਮ, ਇੱਥੇ ਦੇਖ ਰੇਖ ਇਹਨਾਂ ਦੀ ਕੀਤੀ ਜਾ ਰਹੀ ਹੈ। ਐਸੀ ਜਿਹੜਾ ਕਹਿ ਸਕਦੇ ਹਾਂ ਕਿ ਕਹਿਰ ਦੇਖਣ ਨੂੰ ਮਿਲ ਰਿਹਾ ਪੂਰੇ ਪਰਿਵਾਰ ਦੇ ਵਿੱਚ, ਪੂਰਾ ਪਰਿਵਾਰ ਹੀ ਜਿਹੜਾ ਮੈਂਟਲੀ ਤੌਰ ਤੇ ਅਪਸੈਟ ਹੋਇਆ ਪਿਆ। ਤਾਂ ਹੁਣ ਜ਼ਿੰਮੇਵਾਰੀ ਪ੍ਰਭ ਆਸਰਾ ਦੇ ਕੋਲ ਆ ਗਈ, ਤਾਂ ਦੇਖ ਰੇਖ ਕਰ ਰਹੇ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਿਹੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਹੋ? ਬੜਾ ਕਹਿੰਦੇ ਬਹੁਤ ਔਖਾ, ਸਾਰਾ ਪਰਿਵਾਰ ਹੀ ਮੈਂਟਲੀ ਅਪਸੈਟ ਹੋ ਗਿਆ, ਕੀ ਕੀ ਕਾਰਨ ਬਣ ਗਏ ਨੇ?
ਮੈਨੂੰ ਨਾ ਬੜੀ ਇਹ ਹਾਲਾਤ, ਮੈਂ ਵੀ ਇਸ ਦੇ ਬਾਰੇ ਬਲਕਿ ਚਾਹੁੰਦਾ ਹੈਗਾ ਕਿ ਚੰਗੀ ਤਰ੍ਹਾਂ ਪਤਾ ਲੱਗੇ ਵੀ ਪਰਿਵਾਰ ਦੇ ਉੱਤੇ ਇੰਨਾ ਪ੍ਰਭਾਵ ਕਿਵੇਂ ਪੈਂਦਾ, ਸਾਡੀ ਵੀ ਸਮਝ ਤੋਂ ਬਾਹਰ ਹੈ ਇਹ।
ਹੂੰ ਹੂੰ
ਜਿਹੜੇ ਪਹਿਲੇ ਪਰਿਵਾਰ ਨੂੰ ਵੀ ਕੱਢੇ ਸੀ ਨਾ, ਉਹ 'ਚ ਵੀ ਬਜ਼ੁਰਗ ਅਜੇ ਥੋੜ੍ਹੇ ਠੀਕ ਸੀ, ਪਰ ਦੂਜਾ ਪਰਿਵਾਰ ਹੁਣ ਠੀਕ ਵੀ ਕਿਵੇਂ ਕਹੀਏ, ਜਦੋਂ ਨਾ ਤਾਂ ਬੈੱਡ ਤੇ ਨਾ ਕੋਈ ਮਤਲਬ ਦੂਜੀ ਗੱਲ ਤਾਂ ਬਹੁਤ ਦੂਰ ਦੀ ਹੈ ਵੀ ਹੈ ਨਾ, ਹੋਰ ਕੀ ਚੀਜ਼ਾਂ ਚਾਹੀਦੀਆਂ ਹੁੰਦੀਆਂ। ਤੇ ਮਤਲਬ ਜਿਹੜਾ ਵਾਤਾਵਰਨ ਚਾਰ ਚੁਫੇਰੇ ਉਹ ਇੰਨਾ ਮਤਲਬ ਕਹਿ ਲਓ ਵੀ ਜਿਹਦੇ 'ਚ ਰਿਹਾ ਹੀ ਨਹੀਂ ਜਾ ਸਕਦਾ ਹੈ ਨਾ।
ਹੂੰ
ਤੇ ਫਿਰ ਉਹਨਾਂ ਹਾਲਾਤਾਂ ਨੂੰ ਧਿਆਨ 'ਚ ਰੱਖ ਕੇ ਜੇ ਆਪਾਂ ਗੱਲ ਕਰਦੇ ਹਾਂ ਵੀ ਫਿਰ ਸਰੀਰ ਦੀ ਸਿਹਤ ਤਾਂ ਜਿਹੜੀ ਹੈਗੀ ਆ ਉਹਦਾ ਕੋਈ ਮਾਇਨੇ ਨਹੀਂ ਰੱਖਦੀ, ਵੀ ਮਾਨਸਿਕ ਸਿਹਤ ਜਿਹੜੀ ਹੈ ਵੀ ਉਹਨਾਂ ਦੇ ਉੱਤੇ ਵੀ ਬੜਾ ਪ੍ਰਭਾਵ ਹੈਗਾ।
ਬਿਲਕੁਲ ਹੂੰ
ਮਾਤਾ ਜੀ ਬਿਲਕੁਲ ਹੀ ਗੁੰਮ ਹੈ, ਉਹਨਾਂ ਨੂੰ ਬਿਲਕੁਲ ਨਹੀਂ ਬੋਲ ਪਾ ਰਹੇ।
ਹੂੰ ਜਮਾ ਨਹੀਂ ਕੁਝ ਵੀ ਬੋਲ ਪਾਉਂਦੇ।
ਉਹ ਸਟ੍ਰੈਸ ਇੰਨਾ ਬੱਚਿਆਂ ਦਾ, ਹੁਣ ਨੌਜਵਾਨ ਬੱਚੇ, ਮਤਲਬ ਹੁਣ ਕਮਲਜੀਤ ਕੌਰ ਇੰਨੀ ਇੰਟੈਲੀਜੈਂਟ, ਤੇ ਦੇਖੋ ਜ਼ਿੰਦਗੀ ਦਾ ਸਫ਼ਰ ਜਿਵੇਂ ਸ਼ੁਰੂ ਹੁੰਦਾ ਹੈ ਨਾ, ਹੁਣ ਕਿਆ ਉਮਰ ਹੁੰਦੀ ਹੈ ਉੱਨੀ ਵੀਹ ਸਾਲ ਦੀ, ਵੀਹ ਸਾਲ ਦੀ, ਤੇ ਜਿਸ ਦੇ ਵਿੱਚ ਬੰਦੇ ਦੇ ਕਿੰਨੇ ਸੁਪਨੇ ਹੁੰਦੇ ਹਨ।
ਹੂੰ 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 ਪੜ੍ਹੀ ਵੀ ਇਹ ਕੁੜੀ ਹੈ।
ਤੇ ਇਹ ਤਾਂ ਹੁਣ ਆਪਣੇ ਆਪ ਹੀ ਦੱਸ ਦੱਸਦੇ ਆ।
ਹੂੰ
ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਸੀ?
ਅੱਠਵੀਂ ਕਲਾਸ 'ਚ ਪੜ੍ਹੀ।
ਅੱਠਵੀਂ ਕਲਾਸ ਪੜ੍ਹਦੇ ਸੀ, ਹੈ ਨਾ? ਤੇ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਆ?
ਬਸ ਘਰ ਰਹਿਣਾ ਚਾਹੁੰਦੀ ਹਾਂ।
ਨਹੀਂ, ਕੰਮ ਵੀ ਤਾਂ ਆਪਾਂ ਨੇ ਬਹੁਤ ਕਰਨੇ ਹੈ, ਹੈ ਨਾ?
ਹਾਂਜੀ।
ਕੀ ਬਣਨਾ ਚਾਹੁੰਦੇ ਹੋ?
ਪੜ੍ਹ ਕੇ ਕੀ ਬਣਨਾ ਚਾਹੁੰਦੇ?
ਪੜ੍ਹ ਲਈ, ਅੱਠਵੀਂ ਕਲਾਸ 'ਚੋਂ ਹਟ ਗਈ।
ਅੱਗੇ ਪੜ੍ਹਨਾ ਹੋਰ?
ਹਾਂ।
ਬਸ ਅੱਠਵੀਂ ਤੱਕ ਪੜ੍ਹਨਾ ਸੀ, ਅੱਗੇ ਕਿਉਂ ਨਹੀਂ ਪੜ੍ਹਨਾ?
ਹਮ,
ਦਿਲ ਨਹੀਂ ਕਰਦਾ ਪੜ੍ਹਨ ਨੂੰ? ਖੇਡਣ ਨੂੰ ਦਿਲ ਕਰਦਾ?
ਹਮ।
ਇਹ ਦੇਖ ਲਓ ਕੀ ਕੀ ਹਾਲ ਨੇ, ਤੁਸੀਂ ਇਸ ਤੋਂ ਜੱਜਮੈਂਟ ਲਾ ਕੇ ਦੇਖੋ ਵੀ ਮਤਲਬ ਦਿਲ ਜਿਹੜਾ ਹੈਗਾ ਨਾ, ਜਦੋਂ ਕਰਦਾ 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 ਤੇ ਉਹਨੂੰ ਸਪੋਰਟ ਨਾ ਮਿਲੇ, ਤੇ ਫਿਰ ਬੰਦੇ ਦੀਆਂ ਜਿਹੜੀਆਂ ਇੱਛਾਵਾਂ ਹੈਗੀਆਂ ਉਹ ਵੀ ਕਿੱਦਾਂ ਕਿੱਦਾਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ ਨਾ, ਜੇ ਸਪੋਰਟ ਪ੍ਰੋਪਰ ਮਿਲ ਜੇ।
ਤੇ ਜਿਹੜਾ ਹੂੰ ਹਾਂ, ਉਹ ਖਤਮ ਹੋ ਗਈ, ਸਪੋਰਟ ਨਹੀਂ ਮਿਲੀ ਪ੍ਰੋਪਰ। ਨਹੀਂ ਤੇ ਤੁਸੀਂ ਜਦੋਂ ਇਹ ਪਰਿਵਾਰ ਨੂੰ ਲੈ ਕੇ ਆਏ ਹੋ, ਡੂੰਘਾਈ ਦੇ ਵਿੱਚ ਗਏ ਹੋ, ਕੀ ਕੀ ਕਾਰਨ ਕੀ ਬਣ ਗਏ ਕਿ ਸਾਰਾ ਪਰਿਵਾਰ ਹੀ ਅਪਸੈਟ ਹੋ ਗਿਆ, ਇੱਕ ਵੀ ਨਹੀਂ ਬੱਚਾ ਵਿਅਕਤੀ, ਇੱਕ ਵੀ ਪਰਿਵਾਰ ਦਾ ਜੀ ਸਹੀ ਨਹੀਂ ਹੈ ਆਪਸ ਵਿੱਚ ਇੱਕ ਦੂਜੇ ਨੂੰ ਸੰਭਾਲਣ ਦੇ ਲਈ?
ਤੁਸੀਂ ਤੁਸੀਂ ਦੋ ਹਜ਼ਾਰ ਤੇਰਾਂ ਦੀ ਖਬਰ ਸੁਣੀ ਹੈ, ਜਿਹੜੇ ਸੀਨੀਅਰ ਹਾਈ ਕੋਰਟ ਦੇ ਮਤਲਬ ਸੋਲਾਂ ਜੱਜਾਂ ਦੇ ਨਾਲ ਜਿਹੜੇ ਸੈਕਟਰੀ ਰਹੇ ਹੈ, ਉਹਨਾਂ ਦੇ ਤੁਹਾਡੇ ਵੱਲੋਂ ਹੀ, ਮੀਡੀਆ ਵੱਲੋਂ ਹੀ ਉਹਨਾਂ ਦੀ ਬਿਲਕੁਲ ਜਿਹੜੀ ਮੋਹਾਲੀ ਜਦੋਂ ਕੋਰਟ ਸੀ, ਹੁਣ ਤਾਂ ਉਧਰ ਸ਼ਿਫਟ ਹੋ ਗਈ ਨਾ, ਉਹਦੀ ਨਾਲ ਬੈਕ ਲੱਗਦੀ ਸੀ, ਤੇ ਉਸ ਦੇ ਵਿੱਚ ਮਤਲਬ ਤੁਹਾਡੇ ਡਿਪਾਰਟਮੈਂਟ ਨੇ ਉਹਨਾਂ ਦਾ ਕੇਸ ਚੱਕਿਆ ਤੇ ਉਹ ਫਿਰ ਛੇ ਫੇਸ ਦਾਖਲ ਹੋ ਗਏ, ਪਰ ਉਹਨਾਂ ਦੀ ਹਾਲਤ ਸਾਰਿਆਂ ਦੀ, M A L L B ਦਾ ਬੱਚਾ ਸੀ, M A L L B ਉਹਦਾ ਬੇਟਾ ਸੀ, ਸਾਰਿਆਂ ਦੀ ਅਸੀਂ ਬੜੀ ਕੋਸ਼ਿਸ਼ ਕੀਤੀ ਲੜਕੀ ਦੀ, ਉਹਦੇ ਵੀ ਕੀ ਕਾਰਨ ਕੀ ਹੋ ਗਿਆ, ਉਸ ਤੋਂ ਪਹਿਲਾਂ ਨੌ ਫੇਸ ਦੀ, ਫਿਰ ਸੱਤ ਫੇਸ ਦੀ, ਵੀ ਇਹ ਚੀਜ਼ਾਂ ਦੇ ਉੱਤੇ ਮੈਂ ਤਾਂ ਆਪ ਕਹਿੰਦਾ ਵੀ ਰਿਸਰਚ ਹੋਣੀ ਚਾਹੀਦੀ ਹੈ।
ਨਹੀਂ, ਮੇਰੇ ਧਿਆਨ 'ਚ ਨਹੀਂ। ਹੂੰ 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 ਹੂੰ
ਜਿਹੜੇ ਡਾਇਰੈਕਟਰ ਸੀ ਨਾ, ਬੱਤੀ ਹਸਪੀਟਲ ਦੇ, government medical college and hospital certificate, ਮੈਂ ਉਹਨਾਂ ਨਾਲ ਵੀ ਸਵਾਲ ਕੀਤਾ ਇਹ ਵੀ ਕੀ ਕੀ ਕਾਰਨ ਹੋ ਸਕਦੇ ਆ।
ਬਿਲਕੁਲ ਹੋਣੀ ਚਾਹੀਦੀ ਹੈ। ਹੂੰ ਹੂੰ ਹੂੰ
ਕਦੇ ਕੁਝ ਕਹਿ ਦਿੰਦੇ ਆ ਵੀ ਕੋਈ ਜੈਨੇਟਿਕ ਹੋ ਸਕਦਾ ਹੈ, ਪਰ ਮੈਂ ਕਹਿੰਦਾ ਚੇਂਜਸ ਆ ਸਕਦੀਆਂ ਜੇ ਸਪੋਰਟ ਮਿਲ ਜਾਵੇ।
ਹੂੰ
ਕਹਿੰਦੇ ਹਾਂ ਬਿਲਕੁਲ ਚੇਂਜ ਆ ਸਕਦੀ ਹੈ, ਤੇ ਬਹੁਤ ਫਿਰ ਇੰਪਰੂਵ ਵੀ ਬਹੁਤ ਹੋਏ।
ਬਿਲਕੁਲ। ਹੂੰ
ਤੇ ਮੇਰਾ ਕਹਿਣ ਤੋਂ ਭਾਵ ਵੀ ਇਹ ਚੀਜ਼ ਬਾਰੇ ਸਾਡੇ ਮਨ ਤੇ ਵੀ ਬਹੁਤ ਵੱਡਾ ਸਵਾਲ ਖੜਾ ਹੈ ਵੀ ਪਰਿਵਾਰ ਸਾਰੇ ਦੇ ਉੱਤੇ ਇੰਨਾ ਇਫੈਕਟ ਹੋ ਜਾਣਾ ਵੀ ਇਸ ਨੂੰ ਜੇਕਰ ਚੇਂਜ ਇਹਦੇ ਵਿੱਚ ਆ ਸਕਦੀ ਹੈ, ਵੀ ਜੈਨੇਟਿਕ ਇਫੈਕਟ ਵੀ ਆਪਾਂ ਮੰਨਦੇ ਹਾਂ ਕੁਛ ਨਾ ਕੁਛ ਹੁੰਦੇ ਆ, ਤੇ ਉਹਦੇ ਉੱਤੇ ਵੀ ਫਿਰ ਸਾਨੂੰ ਵਰਕ ਕਰਨਾ, ਜਿਹਨੂੰ ਆਖਦੇ ਕਹਿੰਦੇ ਅਰਲੀ ਇੰਟਰਵੈਂਸ਼ਨ ਜਿਹੜੀ ਹੈ, ਜਲਦੀ ਜਦੋਂ ਸਿੰਪਟਮ ਸਾਹਮਣੇ ਆਉਂਦੇ ਆ।
ਹੂੰ ਹੂੰ
ਸਿੰਪਟਮ ਕੀ ਹੁੰਦੇ ਆ? ਬੰਦਾ ਜਿਹੜਾ ਨਾ ਗੁੰਮਸੁੰਮ ਜਿਹਾ ਰਹਿਣ ਲੱਗ ਜਾਂਦਾ ਹੈ ਨਾ, ਜਿਵੇਂ ਆਪਾਂ ਗੱਲ ਕਰਦੇ ਸੀ ਮਦਰ ਦੀ, ਹੈ ਨਾ, ਤੇ ਜਿਸ ਤਰ੍ਹਾਂ ਬੰਦੇ ਨੂੰ ਨੀਂਦ ਘੱਟ ਆਉਣੀ ਤੇ ਬੰਦੇ ਦਾ ਬਿਹੇਵੀਅਰ ਥੋੜਾ ਇਰੀਟੇਟਿਡ ਜਿਹਾ, ਬੰਦੇ ਦਾ ਕੰਮ ਕਰਨ ਦੇ ਉਹਦੇ ਅੰਦਰ ਬੜੀਆਂ ਮਤਲਬ ਭਾਵਨਾਵਾਂ ਜਿਹੜੀਆਂ ਹੈਗੀਆਂ ਕੰਮ ਕਰਨ ਦੀਆਂ, ਆਪਣੇ ਪੈਰਾਂ ਤੇ ਖੜਾ ਹੋਣ ਦੀਆਂ, ਇਹ ਚੀਜ਼ਾਂ ਘੱਟ ਜਾਣ ਤੇ ਇਹਦਾ ਮਤਲਬ ਫਿਰ ਮੈਂਟਲ ਹੈਲਥ ਜਿਹੜੀ ਹੈ ਨਾ ਕੋਈ ਇਫੈਕਟ ਹੋਣ ਲੱਗ ਗਈ ਉਸੇ ਵੇਲੇ ਤੁਰੰਤ, ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬਿਹੇਵੀਅਰ ਇਰੀਟੇਟਿਡ ਜਿਹਾ ਹੋਈ ਜਾ ਰਿਹਾ, ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਨਾ।
ਹੂੰ ਹੂੰ ਹੂੰ
ਇਸ ਚੀਜ਼ ਦੀ ਅਵੇਅਰਨੈਸ ਦੀ ਘਾਟ ਹੋਣ ਕਰਕੇ ਥੋੜਾ ਜਿਹਾ ਇਗਨੋਰ ਹੋ ਕੇ ਫਿਰ ਇਹ ਹਾਲਾਤ ਬਣ ਜਾਂਦੇ। ਹੁਣ ਇਹ ਨੌਜਵਾਨ ਵੀ ਤਾਂ ਕਿੰਨਾ,
ਇਹਦੀ ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ ਉਮਰ ਵੀਹ ਸਾਲ ਤੋਂ ਵੱਧ ਨਹੀਂ ਹੈਗੀ, ਘੱਟ ਘੱਟ ਹੀ ਹੈ, ਨੇੜੇ ਤੇੜੇ ਹੈ ਵੀਹ ਸਾਲ ਦੇ ਜੋ ਦੱਸਿਆ ਜਾ ਰਿਹਾ।
ਘੱਟ ਘੱਟ ਹੀ ਹੈ, ਨੇੜੇ ਤੇੜੇ ਹੀ ਹੈ। ਹੂੰ
ਤੇ ਹਰਪ੍ਰੀਤ ਸਿੰਘ, ਕੀ ਹਾਲ ਚਾਲ ਹੈ? ਵਧੀਆ। ਤੇ ਇਹ ਮਤਲਬ ਹੈ ਤਾਂ ਬਹੁਤ ਵਧੀਆ, ਬਸ ਹੁਣ ਲੋੜ ਹੈ ਸਾਨੂੰ ਵਧੀਆ ਇਹਨਾਂ ਦੀ
ਠੀਕ ਠਾਕ ਹੋ?
ਹਾਂ ਜੀ, ਹਾਂ ਜੀ,
ਕੇਅਰ ਕਰਨ ਦੀ।
ਹੂੰ
ਹਾਂ ਜੀ।
ਹੈ
ਕਿੰਨੇ ਪੜ੍ਹੇ ਹੋ ਤੁਸੀਂ? ਕਿੰਨੇ ਪੜ੍ਹੇ ਹੋ?
ਪੰਜ ਪੜ੍ਹੇ ਨੇ।
ਪੰਜ ਪੜ੍ਹੇ ਹੋ।
ਹੁਣ ਕੀ ਕਰਨਾ ਜ਼ਿੰਦਗੀ 'ਚ ਕਹਿੰਦੇ
ਕੁਛ ਨਾ ਕੁਛ ਕਰੋਗੇ ਜੀ, ਕੁਛ ਨਾ ਕੁਛ ਕਰੋਗੇ ਜੀ।
ਹੈ?
ਕੀ ਕਰੋ ਕਰਨਾ ਹੈ ਜ਼ਿੰਦਗੀ 'ਚ?
ਕੁਛ ਕਰਨਾ ਹੈ ਨਾ,
ਸੋਚਿਆ ਕੀ ਕਰਨਾ ਚਾਹੁੰਦੇ ਹੋ?
ਕਰਵਾਉਂਗੇ। ਹੈਂ ਜੀ।
ਕੀ ਕਰਨਾ ਚਾਹੁੰਦੇ ਹੋ?
ਬਿਜਲੀ ਦਾ ਕੰਮ ਕਰਨਾ ਚਾਹੁੰਦਾ ਜੀ।
ਬਿਜਲੀ ਦਾ ਕੰਮ ਕਰਨਾ ਚਾਹੁੰਦੇ ਆ।
ਬਿਜਲੀ ਦਾ ਕੰਮ ਕਰਨਾ।
ਵੈਰੀ ਗੁੱਡ।
ਅੱਛਾ, ਬਿਜਲੀ ਲੋਡ ਬਹੁਤ ਆ।
ਉਹ ਤੇ ਬਹੁਤ ਲੋੜ ਵੀ ਬਹੁਤ ਅੱਜ ਕੱਲ੍ਹ
ਵੀ ਬਿਜਲੀ ਦਾ ਕੰਮ ਕਿਉਂ ਚੁਣਿਆ?
ਵਧੀਆ ਜੀ। ਹੈਂ।
ਬਿਜਲੀ ਦਾ ਕੰਮ ਕਿਉਂ ਵਧੀਆ ਲੱਗਦਾ?
ਵਧੀਆ ਲੱਗਦਾ ਜੀ ਉਹ ਬਹੁਤ ਮਤਲਬ ਜੀ ਘੈਂਟ ਮਨ ਲੱਗਦਾ ਜੀ ਉੱਥੇ।
ਅੱਛਾ ਅੱਛਾ, ਮਨ ਲੱਗਦਾ।
ਹਾਂ ਜੀ।
ਜੀ। ਜੀ
ਦੇਖੋ ਨਾ, ਹਜੇ ਹਜੇ ਵੀ ਕਰਨ ਦੀ ਕੋਈ ਚਾਹਨਾ ਮਨ 'ਚ ਹੈ ਵੀ ਦਿਲ ਲੱਗਦਾ ਬਿਜਲੀ ਦਾ ਕੰਮ ਸਿੱਖਣਾ ਮੈਂ, ਬਿਜਲੀ ਦਾ ਕੰਮ ਕਰਨਾ।
ਨਾ, ਮੈਂ ਕਿਹਾ ਲਾਈਟ ਦੀ ਤਾਂ ਬਹੁਤ ਲੋੜ ਹੁੰਦੀ ਹੈ ਵੀ ਇਹ ਲਾਈਟ ਬੰਦੇ ਦੇ ਅੰਦਰ ਆ ਜਾਵੇ ਤੇ ਫਿਰ ਉਹ ਚਾਨਣ ਜਿਹੜਾ ਹੈਗਾ ਠੋਕਰਾਂ ਖਾਣ ਤੋਂ ਬੰਦੇ ਨੂੰ ਬਚਾ ਦਿੰਦਾ ਹੈਗਾ।
ਹੂੰ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਦੀ ਆ, ਉਹਨਾਂ ਦੇ ਵੀ ਹਾਲਾਤ ਇਸ ਤਰ੍ਹਾਂ ਦੇ ਨੇ?
ਤੇ ਜਿਹੜੇ ਘਰ ਦੇ ਹਾਲਾਤ ਬਣੇ ਤੇ ਬੱਚਿਆਂ ਦੇ ਹਾਲਾਤ ਬਣੇ ਆ ਨਾ, ਇੱਥੋਂ ਹੀ ਸੰਕੇਤ ਮਿਲਦਾ ਹੈ ਕਿ ਕਿ ਉਹ ਬਹੁਤ ਅਜੀਬ ਹਾਲਾਤ ਹੈ।
ਫਿਰ ਤਾਂ ਬਹੁਤ ਬੜੇ ਘਰ ਦੇ
ਮੈਂ ਕਿਹਾ ਹੁਣ ਮੈਂ ਵੀ ਨਰਕ ਸ਼ਬਦ ਦਾ ਵੀ ਤੁਸੀਂ ਕਲਪਨਾ ਕਿਵੇਂ ਕਰੋਗੇ?
ਨਰਕੇ ਬਣ ਗਏ ਹੋਣਾ ਘਰ, ਕਿਉਂਕਿ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਰਨਾ ਕੀ। ਹੂੰ
ਉਹਦੀ ਵੀ ਕਲਪਨਾ ਕਰਨੀ ਔਖੀ ਹੋ ਜਾਂਦੀ ਹੈ ਨਾ।
ਹੂੰ
ਜਿਵੇਂ ਗੁਰਬਾਣੀ ਬੜਾ ਕਲੀਅਰ ਕਹਿੰਦੀ ਹੈ, ਕਹਿੰਦੇ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕਹਿੰਦੇ ਤੂੰ ਬੇਅੰਤ ਕੋ ਵਿਰਲਾ ਜਾਣਾ ਹੈ ਨਾ।
ਹੂੰ
ਮਤਲਬ ਤਾਂ ਜੇ ਉਹ ਦੇਖੇ ਹਾਲਾਤਾਂ ਨੂੰ ਵੀ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਹੇ ਸੀ, ਤੇ ਉਹ ਤੇ ਮੈਨੂੰ ਲੱਗਦਾ ਸ਼ਬਦਾਂ ਰਾਹੀਂ ਬਿਆਨ ਕਰਨਾ ਤਾਂ ਬਹੁਤ ਔਖਾ ਹੈ ਨਾ।
ਹੂੰ
ਉਹ ਪਿਕਚਰਸ ਜਿਹੜੀ ਹੈਗੀ ਹੈ ਵੀ ਇਸ ਤਰ੍ਹਾਂ ਵੀ ਅਸੀਂ ਰਹਿ ਸਕਦੇ ਹਾਂ।
ਹੂੰ ਫਿਰ ਫਾਦਰ ਸਾਹਿਬ ਇਹਨਾਂ ਦੇ ਘਰ ਹੀ ਨੇ ਫਿਰ ਹਾਲੇ ਫਿਲਹਾਲ?
ਹਾਂ, ਉਹਨਾਂ ਤੇ ਲੱਗੇ ਹੋਏ ਆ ਸੱਜਣ ਆਪਣੇ ਜਿਹੜੇ ਮਤਲਬ ਸਰਦਾਰ ਕੁਲਦੀਪ ਸਿੰਘ ਹੋਣੀ, ਤੇ ਹੁਣ ਵੀ ਜਿਹੜਾ ਸਮਾਨ ਲੋੜੀਂਦਾ।
ਹੂੰ ਕੰਮ ਕਰਦੇ ਸੀ ਕੋਈ ਉਹ? ਕਾਰੋਬਾਰ ਹੈ ਸੀ? ਕੀ ਕੀ ਕੰਮ ਕਰਦੇ ਸੀ ਕੋਈ ਹੈ ਇਸ ਬਾਰੇ ਕੋਈ ਜਾਣਕਾਰੀ ਹੈ ਹੀ ਤੁਹਾਨੂੰ?
ਹਾਂ, ਉਹ ਕਹਿੰਦੇ ਵੀ ਬੜੇ ਮਾਹਰ ਸੀ ਲੱਕੜ ਦੇ ਕੰਮ ਦੇ।
ਕਾਰਪੈਂਟਰ ਮਿਸਤਰੀ ਸੀ।
ਹਾਂ, ਤੇ ਕਲਾ ਕਾਫੀ ਪਰ ਹਾਲਾਤ ਜਿਹੜੇ ਆ ਜਦੋਂ ਬੰਦੇ ਨੂੰ ਮਤਲਬ ਕਹ ਲਓ ਸਟ੍ਰੈਸ ਦਿੰਦੇ ਆ ਨਾ, ਜਾਂ ਬੰਦਾ ਬੀਅਰ ਨਾ ਕਰ ਸਕੇ, ਅਣਸੁਖਾਵੇਂ ਹਾਲਾਤ ਹੋਣ ਤੇ ਸਪੋਰਟ ਨਾ ਮਿਲੇ, ਤੇ ਫਿਰ ਜਿਹੜੀ ਕਲਾ ਹੈਗੀ ਅੰਦਰ ਦੀ, ਹੁਨਰ ਹੈਗੀਆਂ, ਜਿਹੜੀਆਂ ਡਿਗਰੀਆਂ ਹੈਗੀਆਂ ਜਾਂ ਕੁਝ ਵੀ ਹੁੰਦਾ ਨਾ, ਮੈਂ ਤੁਹਾਨੂੰ ਦੱਸਿਆ ਵੀ ਡਾਕਟਰ ਹੈ, ਬਾਹਰੋਂ ਜੋ ਚੱਕ ਕੇ ਲਿਆਂਦੇ ਤੇ ਸੱਤ ਦਿਨ ਦੇ ਵਿੱਚ ਇੰਪਰੂਵ ਹੋ ਗਏ, ਕੋਈ ਥੋੜੇ ਜਿਹਾ, ਕੋਈ ਪੰਦਰਾਂ ਦਿਨ ਦੇ ਵਿੱਚ ਇੰਪਰੂਵ ਹੋ ਗਿਆ, ਪ੍ਰੋਫੈਸਰ ਨੇ ਬੜੀ ਜਲਦੀ ਜਲਦੀ ਠੀਕ ਹੋ ਗਏ।
ਹੂੰ ਹੂੰ
ਤੇ ਜਦੋਂ ਮਤਲਬ ਪੜ੍ਹਾਈਆਂ ਲਿਖਾਈਆਂ ਜਿਹੜੀਆਂ ਨਾ ਉਸ ਵੇਲੇ ਫਿਰ ਬੇਮਾਇਨੇ ਹੋ ਜਾਂਦੀਆਂ, ਜਿਸ ਵੇਲੇ ਕੋਈ ਟ੍ਰੈਜਡੀ ਹੋ ਜਾਂਦੀ ਹੈ।
ਅਜਿਹੇ ਅਜਿਹੇ ਪਰਿਵਾਰ ਪਹਿਲਾਂ ਵੀ ਕੋਈ ਆਇਆ ਕਿ ਪੂਰਾ ਪਰਿਵਾਰ ਹੀ?
ਹਾਂ ਹਾਂ, ਬਹੁਤ ਹੱਡ ਬੀਤੀਆਂ ਸਾਡੀਆਂ, ਬੜੀਆਂ ਹੱਡ ਬੀਤੀਆਂ ਮੋਹਾਲੀ ਦੀਆਂ ਬਹੁਤ ਹੈ। ਹਾਂ, ਅਲੱਗ-ਅਲੱਗ ਜਗ੍ਹਾ ਦੀਆਂ ਹੈਗੀਆਂ, ਪਰ ਮੋਹਾਲੀ ਦੇ ਕਈ ਕੇਸ ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਵੀ ਇੰਨੀ ਵੱਡੀ ਕੋਠੀ ਦੇ ਵਿੱਚ ਤੇ ਸਾਰਾ ਕੁਝ ਹੋਣ ਦੇ ਬਾਵਜੂਦ ਬੱਚੇ ਨੂੰ ਦੇਖਿਆ, ਬੇਟੇ ਨੂੰ ਦੇਖਿਆ, ਉਹ ਵੀ ਮਤਲਬ ਇੰਨਾ ਪੜ੍ਹਿਆ ਲਿਖਿਆ, ਇੰਗਲਿਸ਼ ਗੱਲ ਕਰੇ, ਲੜਕੀ ਹੈ ਉਹ ਵੀ, ਤੇ ਮਦਰ ਹੈ ਉਹ ਵੀ ਵਿਚਾਰੀ ਬਿਲਕੁਲ ਆਪਣੀ ਸੰਭਾਲ ਤੋਂ ਮੁਹਤਾਜ, ਜੱਟਾਂ ਬਣੀਆਂ ਹੋਈਆਂ। ਤੇ ਜੇ ਪਿਤਾ ਨੂੰ ਦੇਖਿਆ, ਪਿਤਾ ਵਿਚਾਰਾ ਹੌਲੀ ਹੌਲੀ ਬੋਲਦੇ ਸੀ, ਜਿਵੇਂ ਆਪਾਂ ਇਸ ਪਿਤਾ ਦੀ ਗੱਲ ਕਰਦੇ ਹਾਂ, ਉਹ ਆਮ ਬੰਦੇ ਨੂੰ ਜਜਮੈਂਟ ਕਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ ਵੀ ਯਾਰ ਗੱਲਾਂ ਤਾਂ ਕੁਝ ਠੀਕ ਕੀਤੀਆਂ। ਹੁਣ ਅੱਜ ਕੱਲ੍ਹ ਦਾ ਪੈਰਾਮੀਟਰ ਕੀ ਹੈ, ਕਹਿੰਦੇ ਰੋਟੀ ਖਾ ਲਈ ਤੇ ਕਹਿੰਦੇ ਬਸ ਆ ਚੱਲਦੇ ਫਿਰਦੇ ਜੇ ਹੈਗੇ ਆ, ਇਹ ਤਾਂ ਮਤਲਬ ਠੀਕ ਹੈ ਕਹਿੰਦੇ।
ਬਿਲਕੁਲ। ਹਾਂ।
ਤੇ ਆਈ ਨਾ ਗੱਲ ਦਾ ਜਵਾਬ ਦੇਦਾ ਠੀਕ ਹੈ। ਉਹ ਮੈਂ ਕਿਹਾ ਯਾਰ ਇਹ ਠੀਕ ਦਾ ਪੈਰਾਮੀਟਰ ਜਿਹੜਾ ਬ੍ਰੇਨ ਦਾ, ਖਾਸ ਕਰਕੇ ਹਿਊਮਨ ਬ੍ਰੇਨ ਦਾ, ਵੀ ਇਹ ਤਾਂ ਪਰਮਾਤਮਾ ਨੇ ਬਹੁਤ ਹੀ ਚੇਤਨ ਬਣਾਇਆ, ਇਹ ਤਾਂ ਜ਼ਬਰਦਸਤ ਇੰਟੈਲੈਕਟ ਦਿੱਤਾ ਇਹਨੂੰ, ਵੀ ਆਪਾਂ ਨੂੰ ਸਮਝਣਾ ਚਾਹੀਦਾ ਜੇਕਰ ਬੰਦਾ ਨਾ ਮਾੜਾ ਜਿਹਾ ਵੀ ਚੁੱਪ ਜਿਹਾ ਰਹਿਣ ਲੱਗ ਜਾਵੇ, ਉਹਦਾ ਕੰਮ ਕਰਨ ਨੂੰ ਦਿਲ ਨਾ ਕਰੇ, ਇਰੀਟੇਟਿਡ ਜਾਂ ਬਿਹੇਵੀਅਰ ਹੋਵੇ, ਮੈਂ ਕਿਹਾ ਇੱਥੋਂ ਆਪਾਂ ਨੂੰ ਕਲੀਅਰ ਹੋ ਜਾਣਾ ਚਾਹੀਦਾ ਹੈ ਵੀ ਮੈਂਟਲ ਹੈਲਥ ਧਿਆਨ ਮੰਗਦੀ ਹੈ।
ਤੇ ਇੱਕ ਗੱਲ ਹੋਰ ਦੱਸੋ, ਜਿਹੜਾ ਸਮਾਜ ਦੇ ਵਿੱਚ ਅੱਜ ਅੱਜ ਚੱਲ ਰਿਹਾ ਕਿ ਰਿਸ਼ਤਿਆਂ ਦੇ ਵਿੱਚ ਬੜਾ ਨਿਘਾਰ ਆਇਆ, ਜੇਕਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਕੋਈ ਮਾਨਸਿਕ ਤੌਰ ਤੇ ਹੋ ਗਿਆ, ਉਹਨੂੰ ਪ੍ਰੋਬਲਮ ਆ ਗਈ, ਤਾਂ ਰਿਸ਼ਤੇ ਨਾਤੇ ਨੇ ਜਿਹੜੇ ਸਾਥ ਛੱਡ ਦਿੰਦੇ ਨੇ, ਕੋਈ ਨਹੀਂ ਸਾਥ ਦਿੰਦਾ ਹੈ।
ਹਾਂ,
ਮੈਂ ਦੇਖਿਆ ਇੱਕ ਬਜ਼ੁਰਗ ਬੇਬੇ ਦੀ ਹੁਣ ਸਟੋਰੀ ਕਰੀ, ਉਹਦਾ ਪੁੱਤ ਅਮਰੀਕਾ ਦੇ ਵਿੱਚ ਸੈੱਟ ਹੈ।
ਹਾਂ, ਹੈਗੀ ਇਦਾਂ।
ਇਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਉਂ ਇਨਸਾਨ ਅੰਦਰਲਾ ਇਨਸਾਨ ਸਾਡਾ ਜਿਹੜਾ ਹੈ ਨਾ ਵੀ ਉਹ ਮੈਨੂੰ ਤਾਂ ਲੱਗਦਾ ਕਮਜ਼ੋਰ ਕਿਹਾ ਵੀ ਵੱਡੀ ਗਿਣਤੀ ਵਿੱਚ ਤਾਂ ਨਾ ਵਿਰਲਿਆਂ ਨੂੰ ਛੱਡ ਕੇ ਖਤਮ ਹੀ ਹੋ ਗਿਆ। ਇਨਸਾਨ ਹੈ ਨਾ, ਇਨਸਾਨ ਦੇ ਅੰਦਰਲੀ ਇਨਸਾਨੀਅਤ ਜਦੋਂ ਖਤਮ ਹੋ ਜੂਗੀ ਫਿਰ ਉਹਦਾ ਕਰੈਕਟਰ ਜਿਹੜਾ ਹੈਗਾ, ਮੰਨ ਲਓ ਫੋਨ ਜਿਹੜਾ ਹੈਗਾ, ਜੇ ਫੋਨ ਦੇ ਅੰਦਰ ਫੋਨ ਦਾ ਉਹ ਫੀਚਰ ਹੀ ਨਾ ਹੋਵੇ, ਨਾ ਤਾਂ ਉਹਨੇ ਕੋਈ ਫੋਟੋ ਖਿੱਚਣੀ ਹੈ ਤੇ ਨਾ ਉਹਦੀ ਜਿਹੜੀ ਮੇਨ ਕੰਮ ਹੁੰਦਾ ਗੱਲ ਕਰਨ ਦਾ, ਕਹਿੰਦਾ ਕਾਲੇ ਨਹੀਂ ਹੋ ਰਹੀ ਇਹਦੇ ਨਾਲ, ਉਹ ਕਹਿੰਦਾ ਵੀ ਇਹਦੇ ਵਿੱਚ ਵਾਲਾ ਅਸਲ ਜਿਹੜਾ ਫੋਨ ਵਾਲਾ ਕੰਮ ਸੀ ਨਾ, ਉਹ ਇਹਦਾ ਐਲੀਮੈਂਟ ਜਿਹੜਾ ਹੈਗਾ ਉਹ ਖਰਾਬ ਹੋ ਗਿਆ। ਹੁਣ ਸਾਡੇ ਅੰਦਰਲਾ ਸਾਨੂੰ ਜਦੋਂ ਮਾਂ ਦੇ ਪੇਟ 'ਚ ਹੁੰਦੇ ਆ ਨਾ ਅਸੀਂ, ਮਾਂ ਦੇ ਪੇਟ ਤੋਂ ਹੀ ਸਾਨੂੰ ਜੋ ਵਾਤਾਵਰਨ ਚਾਹੀਦਾ ਹੈ ਇਨਸਾਨੀਅਤ ਵਾਲਾ, ਉਹ ਉਹ ਮਿਲਦਾ ਨਹੀਂ। ਵਿਰਲਿਆਂ ਨੂੰ ਇਹ ਮਿਲਦਾ ਹੋਊਗਾ, ਜੇ ਕਿਸੇ ਨੂੰ ਮਿਲਦਾ ਤਾਂ ਫਿਰ ਉਹ ਜ਼ਰੂਰ ਉਹਦਾ ਇੰਪ੍ਰੈਸ਼ਨ ਜਿਹੜਾ ਜਦੋਂ ਪਹਿਲਾ ਸਾਹ ਲੈਂਦਾ ਨਾ ਆਗੇ ਦੁਨੀਆ ਦੇ ਉੱਤੇ ਇਨਸਾਨ, ਤਾਂ ਉਸ ਵੇਲੇ ਤੋਂ ਹੀ ਉਹ ਸੰਸਾਰ ਤੋਂ ਕਿੱਦਾਂ ਪ੍ਰਭਾਵਿਤ ਹੁੰਦਾ ਹੈ ਉਹ ਡਿਪੈਂਡ ਕਰਦਾ ਹੈ ਵੀ ਲਾਈਕ ਉਹਦੇ ਅੰਦਰ ਇੰਪ੍ਰੈਸ਼ਨ, ਫਿਰ ਉਹਦਾ ਵਾਤਾਵਰਨ ਨਾਲ ਦਾ ਕਿੱਦਾਂ ਦਾ ਹੈਗਾ। ਹੁਣ ਬੱਚੇ ਨੂੰ ਅਸੀਂ ਕਹਿੰਦੇ ਆ ਤੂੰ ਅਫਸਰ ਬਣ ਜਾ, ਤੂੰ ਆਹ ਬਣ ਜਾ, ਹੈ ਨਾ। ਹਰ ਇੱਕ ਬੰਦਾ ਹੈਗਾ, ਡਾਕਟਰ ਕਹਿੰਦਾ ਮੈਂ ਵੱਡਾ ਡਾਕਟਰ ਬਣਾ ਦੇਣਾ, ਇੰਜੀਨੀਅਰ ਕਹਿੰਦਾ ਮੈਂ ਵੱਡਾ ਇੰਜੀਨੀਅਰ ਬਣਾ ਦੇਣਾ, ਪੋਲੀਟੀਸ਼ੀਅਨ ਕਹਿੰਦਾ ਮੈਂ ਵੱਡਾ ਪੋਲੀਟੀਸ਼ੀਅਨ ਬਣਾ ਦੇਣਾ, ਹਰ ਇੱਕ ਬਿਜ਼ਨਸਮੈਨ ਕਹਿੰਦਾ ਮੈਂ ਵੱਡਾ ਬਿਜ਼ਨਸਮੈਨ ਬਣਾ ਦੇਣਾ।
ਬਿਲਕੁਲ। ਹੂੰ।
ਪਹਿਲੀ ਗੱਲ ਤਾਂ ਉਹਨੂੰ ਵਿਚਾਰੇ ਨੂੰ ਇਨਸਾਨ ਬਣਾਉਣ ਦੀ ਕੋਈ ਗੱਲ ਸਵਾਲ ਹੀ ਨਹੀਂ ਪੈਦਾ ਹੁੰਦਾ।
ਇਨਸਾਨ ਤਾਂ ਸੋਚਦਾ ਹੀ ਨਹੀਂ ਕੋਈ, ਹੈ ਨਾ? ਪਹਿਲੀ ਸੋਚਣ ਲੱਗਦਾ ਵੀ ਇਹਨੂੰ ਡਾਕਟਰ ਬਣਾਉਣਾ ਆਪਾਂ ਨੇ ਬਚਪਨ 'ਚ।
ਸੋਚਦਾ ਬਸ, ਜਦੋਂ ਇਨਸਾਨ ਹੀ ਨਹੀਂ ਤੁਸੀਂ ਬਣਾਉਣਾ, ਉਹਦਾ ਬੇਸਿਕ ਕਰੈਕਟਰ ਹੀ ਖਤਮ ਹੋ ਜੇ, ਤੇ ਫਿਰ ਉਹਨੇ ਮਾਂ-ਬਾਪ ਨੂੰ ਵੀ ਬਹੁਤ ਸਮਝਣ ਲੱਗ ਜਾਣਾ।
ਹੂੰ। ਬਿਲਕੁਲ।
ਹੋਰ ਹੁੰਦਾ ਕਿ ਜੇ ਮਾੜਾ ਜਿਹਾ ਬੱਚਾ ਕਿਸੇ ਦੀ ਹੈਲਪ ਕਰਨ ਲੱਗ ਜਾਵੇ ਨਾ ਵੀ ਮਹੱਲੇ 'ਚ ਆਹ ਹੋ ਰਿਹਾ, ਉਹ ਤੂੰ ਕੀ ਲੈਣਾ ਉਹ ਤੋਂ, ਇੱਥੋਂ ਕਰੈਕਟਰ ਭ੍ਰਿਸ਼ਟ ਹੋਣਾ ਸ਼ੁਰੂ ਹੋ ਜਾਂਦਾ।
ਹੂੰ। ਹੂੰ। ਹੂੰ।
ਜਦੋਂ ਅਸੀਂ ਬੱਚੇ ਨੂੰ ਕਹਿੰਦੇ ਆ ਨਾ ਵੀ ਤੂੰ ਕੀ ਲੈਣਾ, ਜੇ ਕੋਈ ਬੰਦਾ ਰਸਤੇ 'ਚ ਇਦਾਂ ਦਾ ਸੀ, ਜੇ ਕੋਈ ਬਜ਼ੁਰਗ ਸੀ ਉਹਦੇ ਕੋਲ ਸੜਕ ਨਹੀਂ ਪਾਰ ਹੁੰਦੀ ਸੀ, ਤੂੰ ਨਾ ਪੰਗਾ ਲਿਆ ਕਰ, ਐਦਾਂ ਨਹੀਂ ਐਦਾਂ।
ਹੂੰ। ਹੂੰ।
ਮਤਲਬ ਹੁਣ ਜੇ ਤੁਸੀਂ ਕਹੋਗੇ ਬੱਚੇ ਨੂੰ ਵੀ ਬਜ਼ੁਰਗ ਤੋਂ ਸੜਕ ਨਹੀਂ ਪਾਰ ਹੋ ਰਹੀ, ਵੀ ਤੂੰ ਉਹਨੂੰ ਟੱਚ ਨਹੀਂ ਕਰਨਾ, ਸਪੋਰਟ ਨਹੀਂ ਕਰਨੀ, ਐਦਾਂ ਨਹੀਂ ਕਰੀਦਾ ਹੁੰਦਾ, ਤੇ ਫਿਰ ਉਹਦਾ ਆਚਾਰ ਭ੍ਰਿਸ਼ਟ ਨਹੀਂ ਹੋ ਰਿਹਾ।
ਹੂੰ। ਹੂੰ। ਬਿਲਕੁਲ।
ਐਦਾਂ ਭ੍ਰਿਸ਼ਟਾਚਾਰ ਫੈਲਦਾ ਜਾ ਰਿਹਾ ਬਚਪਨ ਤੋਂ ਲੈ ਕੇ।
ਹੂੰ।
ਮਾਂ-ਬਾਪ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਸੰਸਕਾਰ ਚੰਗੇ ਦੇਣੇ, ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਬੀਇੰਗ ਏ ਪੇਰੈਂਟਸ, ਤੇ ਟੀਚਰ ਜਿਹੜਾ ਹੈਗਾ ਉਹਨੇ ਸੰਸਕਾਰ ਦੇਣੇ, ਉਹਦੇ ਅੰਦਰੋਂ ਜਜ਼ਬਾ ਘਟਦਾ ਜਾ ਰਿਹਾ।
ਹੂੰ। ਹੂੰ।
ਮਾਂ-ਬਾਪ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੈਂ ਪੈਸੇ ਪਦਾਰਥ ਨਾਲ ਇਹਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਲੂੰਗਾ, ਉਹਦੀ ਖੁਦ ਦੀ ਜ਼ਿੰਦਗੀ ਵੀ ਭਾਵੇਂ ਨਾ ਕੁਝ ਵੀ ਬਣ ਜਾਵੇ।
ਹੂੰ।
ਅੱਜ ਵੱਡੀ ਗਿਣਤੀ ਦੇ ਵਿੱਚ ਪੜ੍ਹੇ ਲਿਖੇ ਇਨਸਾਨ ਡਿਪਰੈਸ਼ਨ ਜਾ ਰਹੇ ਹੈ, ਸੁਸਾਈਡ ਕਰ ਰਹੇ ਹੈ।
ਹੂੰ। ਕਾਰਨ ਕੀ ਮੰਨਦੇ ਹੋ ਉਹ ਚੀਜ਼ ਦਾ ਤੁਸੀਂ?
ਮੈਂ ਆਹੀ ਬੇਸਿਕ, ਮਤਲਬ ਸਾਡੇ ਅੰਦਰ ਸਾਨੂੰ ਉਸ ਤਰੀਕੇ ਨਾਲ ਜਿਹੜਾ ਵਾਤਾਵਰਨ ਮਿਲਣਾ ਚਾਹੀਦਾ, এনवायरमेਂਟ। ਮੈਂ ਉਹੀ ਬੇਨਤੀ ਕਰ ਰਿਹਾ ਵੀ ਮਾਂ ਦੇ ਪੇਟ ਤੋਂ ਲੈ ਕੇ ਸ਼ਮਸ਼ਾਨ ਘਾਟ ਪਹੁੰਚਣ ਤੱਕ ਵਾਤਾਵਰਨ ਸਾਨੂੰ ਪ੍ਰਭਾਵਿਤ ਕਰਦਾ, ਉਹਦੇ ਵਿੱਚੋਂ ਸਾਡੇ ਵਿਸ਼ਵਾਸ ਬਣਦੇ ਆ ਵੀ ਹਾਂ ਪੈਸਾ ਇੰਪੋਰਟੈਂਟ ਹੈ ਕਿ ਪ੍ਰਿੰਸੀਪਲ ਇੰਪੋਰਟੈਂਟ ਹੈ।
ਉਹ ਨਹੀਂ ਮਿਲਿਆ। ਹੂੰ।
ਮੈਂ ਇਹ ਨਹੀਂ ਕਹਿੰਦਾ ਵੀ ਪੈਸਾ ਮਾੜਾ ਹੁੰਦਾ, ਪਰ ਜੇ ਪ੍ਰਿੰਸੀਪਲ ਨੂੰ ਛਿੱਕੇ ਟੰਗ ਕੇ ਪੈਸਾ ਕਮਾਉਂਗੇ, ਰਾਤ ਨੂੰ ਗੋਲੀਆਂ ਖਾ ਕੇ ਸੌਣਾ ਪਊਗਾ, ਇਹ ਤਾਂ ਸੱਚਾਈ ਹੈ ਨਾ।
ਬਿਲਕੁਲ। ਹੂੰ। ਹੂੰ।
ਤੇ ਇਸ ਕਰਕੇ ਉਹ ਪ੍ਰਿੰਸੀਪਲ ਅਸੀਂ ਅੱਜ ਬੰਦੇ ਨੂੰ ਦੇਣੇ ਭੁੱਲ ਗਏ ਹੈ।
ਬਿਲਕੁਲ ਸੱਚਾਈ ਹੈ। ਹੂੰ।
ਇਨਸਾਨੀਅਤ ਕਦਰਾਂ ਕੀਮਤਾਂ, ਜੇ ਕਹੀਏ ਨਾ ਬੱਚੇ ਪਾਣੀ ਨਾ ਵੇਸਟ ਕਰੀ, ਧਿਆਨ ਨਾਲ ਬੱਚੇ ਟੂਟੀ ਬੰਦ ਕਰਕੇ, ਕੋਈ ਪਾਣੀ ਤਾਂ ਪਿਤਾ ਦੀ ਤਰ੍ਹਾਂ ਪਾਲਦਾ ਹੈ। ਆ ਬੱਚੇ ਕਰੈਕਰ ਚਲਾ ਚਲਾ ਕੇ ਤੂੰ ਹਵਾ ਨੂੰ ਨਾ ਖਰਾਬ ਕਰ, ਜੇ ਹਵਾ ਖਰਾਬ ਹੋ ਗਈ ਸਿਹਤ ਖਰਾਬ ਹੋ ਜਾਊਗੀ।
ਹਾਂ। ਹਾਂ।
ਅਸੀਂ ਕੋਈ ਸਿੱਖਿਆ ਮਤਲਬ ਇਹੋ ਜਿਹੀ ਦਿੰਦੇ ਆ ਵੀ ਮਤਲਬ ਜੇ ਕੋਈ ਲੋੜਵੰਦ ਹੋਵੇ ਉਹਦੇ ਕੰਮ ਆਉਣਾ।
ਨਹੀਂ ਦਿੰਦੇ।
ਬੰਦੇ ਦੇ ਅੰਦਰ ਇੱਕ ਦਇਆ ਧਰਮ ਕਾ ਮੂਲ ਹੈ ਨਾ, ਧਰਮ ਜਿਹੜਾ ਉਹ ਦਇਆ ਕਾ ਦਇਆ ਕਾ ਪੂਤ ਹੈ।
ਹਾਂ।
ਹੁਣ ਸੱਚ ਹੋਵੇ, ਸਮਦ੍ਰਿਸ਼ਟੀ ਹੋਵੇ, ਸਹਿਣਸ਼ੀਲਤਾ ਹੋਵੇ, ਦਇਆ ਹੋਵੇ, ਪ੍ਰੇਮ ਹੋਵੇ, ਨਿਡਰਤਾ ਤੇ ਨਿਰਵੈਰਤਾ ਦੇ ਨਾਲ ਬੰਦਾ ਐਕਸ਼ਨ ਲੈ ਸਕੇ ਆਪਣੇ ਅੰਦਰਲੀ ਆਵਾਜ਼ ਮੁਤਾਬਕ।
ਹੂੰ। ਹੂੰ।
ਤੇ ਜੇ ਇਹ ਸੰਸਕਾਰ ਸਾਡੇ ਅੰਦਰ ਹੋਣਗੇ ਤੇ ਇਹ ਸੰਸਕਾਰ ਨਹੀਂ ਸੋਚ ਬਣਾਉਣੀ ਹੈ, ਸੋਚਾਂ ਚੋਂ ਕੰਮ ਜਨਮ ਲੈਂਦੇ ਆ, ਵਾਤਾਵਰਨ ਦੇ ਵਿੱਚੋਂ ਵਿਸ਼ਵਾਸ ਬਣਦੇ ਆ, ਵਿਸ਼ਵਾਸਾਂ ਵਿੱਚੋਂ ਭਾਵਨਾਵਾਂ ਬਣਦੀਆਂ, ਭਾਵਨਾਵਾਂ ਦੇ ਵਿੱਚੋਂ ਨਜ਼ਰੀਏ ਬਣਦੇ, ਜਿਹਨੂੰ ਐਟੀਟਿਊਡ ਕਹਿੰਦੇ ਆ।
ਹੂੰ। ਹੂੰ।
ਇਮੋਸ਼ਨ ਨੇ ਐਟੀਟਿਊਡ ਨੂੰ ਜਨਮ ਦੇ ਦੇਣਾ, ਐਟੀਟਿਊਡ ਦੇ ਵਿੱਚੋਂ ਸਾਡੀ ਸੋਚ ਨੇ ਜਨਮ ਲੈਣਾ ਵੀ ਮੈਂ ਹੈਲਪ ਕਰਾਂ ਕਿ ਨਾ ਕਰਾਂ, ਕਿਸ ਦੇ ਕੰਮ ਆਵਾਂ ਕਿ ਨਾ ਆਵਾਂ, ਆਪਣਾ ਪੇਟ ਭਰ ਕੇ ਤਾਂ ਪਸ਼ੂ ਪੰਛੀ ਵੀ ਜੀ ਲੈਂਦੇ ਆ।
ਹੂੰ। ਬਿਲਕੁਲ।
ਤੇ ਮਤਲਬ ਜੋ ਕਿਸੇ ਦੇ ਕੰਮ ਆ ਜਾਂਦੇ ਆ ਉਹੀ ਇਨਸਾਨ ਕਹਾਉਂਦੇ ਆ ਨਾ। ਇਸ ਕਰਕੇ ਮੈਨੂੰ ਲੱਗਦਾ ਵੀ ਸਾਨੂੰ ਉਹ ਵਾਤਾਵਰਨ ਨਾ ਮਿਲਣ ਕਰਕੇ ਸਾਡੇ ਕੰਮ ਜਿਹੜੇ ਆ ਨਾ, ਉਹ ਕੰਮ ਹੀ ਸਾਡੇ ਇਹੋ ਜਿਹੇ ਹੋ ਗਏ ਅੱਜ, ਜਿਹਦੇ ਕਰਕੇ ਅਸੀਂ ਦੂਜੇ ਨੂੰ ਤਾਂ ਕੀ, ਅਸੀਂ ਆਪਣੇ ਆਪ ਨੂੰ ਵੀ ਨਾ ਆਪਣਾ ਮੂਡ ਨਹੀਂ ਲਾਉਣ ਰੱਖ ਸਕਦੇ ਅਸੀਂ ਆਪਣੀ ਮਰਜ਼ੀ ਨਾਲ।
ਹੂੰ। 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 ਬਿਲਕੁਲ। ਤੇ ਇੱਕ ਚੀਜ਼ ਹੋਰ ਵੀ ਹੈ ਕਿ ਪਹਿਲਾਂ ਆਪਾਂ ਨੇ ਗੱਲਬਾਤ ਕੀਤੀ ਸੀ ਪਿਛਲੀ ਇੰਟਰਵਿਊ ਦੇ ਵਿੱਚ ਵੀ ਕਈ ਲੋਕ ਅਜਿਹੇ ਨੇ ਜਿਹੜੇ ਮੈਂਟਲੀ ਅਪਸੈਟ ਹੁੰਦੇ ਨੇ ਔਰਤਾਂ, ਉਹਨਾਂ ਦੇ ਨਾਲ ਵੀ ਦਰਿੰਦਗੀ ਹੁੰਦੀ ਰਹੀ ਹੈ। ਹੁਣ ਵੀ ਮਾਮਲੇ ਸਾਹਮਣੇ ਆ ਰਹੇ, ਕੋਈ ਆਇਆ ਨਵਾਂ ਮਾਮਲਾ ਕੋਈ?
ਬਹੁਤ ਜ਼ੁਲਮ, ਬਹੁਤ ਜ਼ੁਲਮ, ਬਹੁਤ ਬਹੁਤ ਜ਼ੁਲਮ ਹੁੰਦਾ ਏ।
ਹੂੰ।
ਤੇ ਜਿਹੜਾ ਮੈਨੂੰ ਲੱਗਦਾ ਵੀ ਸ਼ਬਦਾਂ ਦੇ ਵਿੱਚ ਦੱਸਣਾ ਬੜਾ ਮੁਸ਼ਕਲ ਹੁੰਦਾ।
ਹੂੰ।
ਜਿਹੜੀਆਂ ਇਹ ਘਟਨਾਵਾਂ ਆਪਾਂ ਹੁਣ ਸੁਣੀਆਂ ਜੋ ਸਾਹਮਣੇ ਆਪਣੇ ਮਤਲਬ ਡਾਕਟਰ ਸਾਹਿਬਾਨ ਦੀ ਆਈ ਹੈ, ਬੜੀ ਦੁਖਦਾਈ ਘਟਨਾ ਹੈ, ਠੀਕ ਹੈ।
ਹੂੰ। ਹੂੰ। ਹੂੰ।
ਐਸੀਆਂ ਤੇ ਪਰ ਜੋ ਇਹਨਾਂ ਦੇ ਨਾਲ ਹੁੰਦਾ ਹੈ ਨਾ, ਇਹ ਘਟਨਾ ਮੈਂ ਤੁਹਾਨੂੰ ਅੱਖਰਾਂ ਦੇ ਵਿੱਚ ਕਿਵੇਂ ਬਿਆਨ ਕਰਾਂ ਵੀ ਇਹਨਾਂ ਦੇ ਰੇਪ ਕਰਕੇ ਔਰ ਕਿੱਦਾਂ ਮਤਲਬ ਉਹਨਾਂ ਨੂੰ ਖੇਤਾਂ ਵਿੱਚ ਸੁੱਟਣਾ ਔਰ ਉਹਨਾਂ ਦੇ ਜਿਹੜੇ ਆਰਗਨ ਹੈ ਪ੍ਰਾਈਵੇਟ, ਉਹ ਚੋਂ ਕੀ ਕੀ ਜਦੋਂ ਆਪਰੇਸ਼ਨ ਤੋਂ ਬਾਅਦ ਸਮਾਨ ਨਿਕਲਣਾ ਔਰ ਕਿੱਦਾਂ ਉਹਨਾਂ ਨੂੰ ਮਤਲਬ ਮਾਰ ਕੇ ਉਹਨਾਂ ਨੂੰ ਵੀ ਕਿਤੇ ਪਛਾਣ ਨਾ ਸਾਡੀ ਸਾਹਮਣੇ ਆ ਸਕੇ ਜ਼ੁਲਮ ਕਰਕੇ, ਇਹ ਇਹ ਘਟਨਾਵਾਂ ਸਾਡੇ ਸਾਹਮਣੇ ਬਹੁਤ ਆਈਆਂ ਹੋਈਆਂ।
ਹੂੰ। ਹੁਣ ਫਰਕ ਪਿਆ ਕੋਈ ਜਾਂ ਫਿਰ ਵੱਧ ਰਹੀਆਂ ਨੇ ਇਹ? ਪਹਿਲਾਂ ਵੀ ਪਿੱਛੇ ਵੀ ਆਈਆਂ ਸੀ ਕਾਫੀ।
ਇਹੋ ਜਿਹੀਆਂ ਘਟਨਾਵਾਂ ਅਸਲ 'ਚ ਇਹ ਹਾਈਲਾਈਟ ਨਹੀਂ ਹੁੰਦੀਆਂ ਜਿੰਨੀ ਦੇਰ ਤੱਕ ਨਾ ਸਾਡੇ ਅੰਦਰਲਾ ਇਨਸਾਨ ਹੈ ਨਾ, ਅੰਦਰਲਾ ਇਨਸਾਨ ਕਹਿ ਲਓ, ਜ਼ਮੀਰ ਕਹਿ ਲਓ ਹੈ ਨਾ, ਉਹਨੂੰ ਉਹਨੂੰ ਦੀ ਰੂਹ ਦੀ ਖੁਰਾਕ ਨਹੀਂ ਮਿਲੂਗੀ, ਉਨੀ ਦੇਰ ਤੱਕ ਇਹਨਾਂ ਤੇ ਕੰਟਰੋਲ ਕਰਨਾ ਹੈ ਔਖਾ।
ਹੂੰ ਹੂੰ ਹੂੰ
ਅੱਜ ਕੱਲ੍ਹ ਤਾਂ ਇੱਥੇ ਜਾਂਦੇ ਜਿਹੜਾ ਬੰਦਾ ਨਾ ਕਿਸੇ ਚੇਨੀ ਨੂੰ ਇਦਾਂ ਤੋੜ ਲੈਂਦਾ ਹੈ ਨਾ ਗਲ ਦੇ ਨੂੰ, ਤੇ ਉਹਦਾ ਮਾੜੀ ਜਿਹੀ ਕੁਛ ਵੀ ਕਰਕੇ ਉਹਦੀ, ਹੁਣ ਮੇਰੇ ਕੋਲ ਆਇਆ ਬੰਦਾ ਕਹਿੰਦਾ ਜੀ ਮੇਰਾ ਕੜਾ ਪਾਇਆ ਸੀ ਤੇ ਫਟਾਫਟ ਬਸ ਉਹ ਬੰਦੇ ਆਏ ਮੋਟਰਸਾਈਕਲ ਤੇ।
ਹੂੰ ਹੂੰ
ਤੇ ਇਹੋ ਜਿਹੀਆਂ ਚੀਜ਼ਾਂ ਵੱਲ ਕੰਟਰੋਲ ਕਰਨ ਦੇ ਲਈ ਤਾਂ ਸਾਨੂੰ ਸੰਸਕਾਰ ਅੱਛੇ ਦੇਣੇ ਹੀ ਪੈਣੇ ਆ।
ਬਿਲਕੁਲ।
ਤੇ ਕਈ ਵਾਰ ਉਹ ਚੀਜ਼ ਜ਼ਿਆਦਾ ਸਾਹਮਣੇ ਆ ਜਾਂਦੀ, ਕਈ ਵਾਰ ਘੱਟ ਸਾਹਮਣੇ ਆਉਂਦੀ ਹੈ। ਮੈਨੂੰ ਲੱਗਦਾ ਵੀ ਐਜੂਕੇਸ਼ਨ ਦੇ ਸਿਲੇਬਸ ਦੇ ਵਿੱਚ ਨਾ ਇਨਸਾਨ ਬਣਨ ਦਾ ਸਿਲੇਬਸ ਜਿਹੜਾ ਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਬੱਚੇ ਨੂੰ ਤਿੰਨ ਸਾਲ ਦੇ ਉਹਨੂੰ ਪਹਿਲਾਂ ਇਨਸਾਨੀਅਤ ਤੋਂ ਸ਼ੁਰੂ ਕਰੀਏ, ਛੇ ਸਾਲ ਤੱਕ ਤਾਂ ਵੀ ਉਹਨੂੰ ਇਨਸਾਨੀਅਤ ਦਾ ਚੈਪਟਰ ਪੜ੍ਹਾਈਏ ਆਪਾਂ, ਤੇ ਉਹਦੀ ਆਊਟਪੁੱਟ ਬੜੀ ਡਿਫਰੈਂਟ ਹੋਊਗੀ ਤੇ ਉਹ ਆਪਣੇ ਜੀਵਨ ਦੇ ਵਿੱਚ ਜਿੰਨਾ ਸਟਰੋਂਗ ਬਣ ਸਕਦਾ ਹੈ।
ਹੂੰ ਹੂੰ ਜੀ।
ਸਟਰੋਂਗ ਬਣਨ ਦੀ ਸਾਨੂੰ ਮਤਲਬ ਉਹ ਦਿੱਤੇ ਨਹੀਂ ਜਾਂਦਾ ਵੀ ਬੱਚੇ ਫੀਅਰ ਨਹੀਂ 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 ਇੱਦਾਂ ਨਹੀਂ ਕਰਨਾ ਹੈ ਨਾ, ਅਸੀਂ ਬੰਦੇ ਨੂੰ ਡਰਾ ਡਰਾ ਕੇ ਇਹਦੇ ਨਾਲ ਆਹ ਹੋ ਜਾਊਗਾ, ਇਹਦੇ ਨਾਲ ਆਹ ਹੋ ਜਾਊਗਾ।
ਹੂੰ
ਮੈਂ ਕਹਿੰਦਾ ਡਰ ਦੇ ਵਿੱਚ ਤੁਸੀਂ ਦੇਖਿਓ ਵੀ ਡਰ ਦੇ ਵਿੱਚ ਸ਼ਕਤੀਆਂ ਸੀਮਿਤ ਨਹੀਂ ਹੋ ਜਾਂਦੀਆਂ।
ਬਿਲਕੁਲ।
ਡਰ ਦੇ ਵਿੱਚ ਇਨਸਾਨ ਦੇ ਅੰਦਰ ਜਿਹੜੀ ਮਾੜੀ ਮੋਟੀ ਕਲਾ ਹੁੰਦੀ ਹੈ ਨਾ, ਉਹ ਵੀ ਖਤਮ ਹੋ ਜਾਂਦੀ ਹੈ।
ਹੂੰ
ਤੇ ਇਸ ਕਰਕੇ ਡਰ ਸਾਡੇ ਵਿਕਾਸ ਦੇ ਵਿੱਚ ਬਹੁਤ ਵੱਡੀ ਰੁਕਾਵਟ ਹੈ।
ਹੂੰ
ਇਨਸਿਕਿਉਰਿਟੀ, ਫੀਅਰ, ਇਹ ਜਿੰਨੀ ਦੇਰ ਤੱਕ ਅਸੀਂ ਆਪਣੇ ਅੰਦਰੋਂ ਨਹੀਂ ਕੱਢਦੇ ਨਾ, ਬੱਚਿਆਂ ਨੂੰ ਸੰਸਕਾਰ ਨਹੀਂ ਦਿੰਦੇ, ਡਰਾ ਡਰਾ ਕੇ ਬੱਚੇ ਨੂੰ ਐਂ ਕਰਨ ਨਾਲ ਐਂ ਹੋ ਜਾਊਗਾ, ਐਂ ਕਰਨ ਨਾਲ ਐਂ ਹੋ ਜਾਊਗਾ, ਅਸੀਂ ਉਹਦੇ ਵਿਕਾਸ ਨੂੰ ਰੋਕ ਦਿੰਦੇ ਹਾਂ।
ਹੂੰ
ਅਸੀਂ ਉਹਨਾਂ ਨੂੰ ਉਹਨਾਂ ਪਰਿਸਥਿਤੀਆਂ 'ਚ ਪਾਉਂਦੇ ਹੀ ਨਹੀਂ ਜਿੱਥੋਂ ਉਹਨਾਂ ਨੇ ਵੱਡੀਆਂ ਵੱਡੀਆਂ ਸਮਾਜ ਦੇ ਵਿੱਚ ਕਹਿ ਲਓ ਕਿ ਜਦੋਂ ਉਹਨਾਂ ਸਾਹਮਣੇ ਚੈਲੰਜ ਆਉਣੇ ਸੀ ਜਾਂ ਚੈਲੰਜ ਨੂੰ welcome ਕਹਿਣਾ ਸੀ, ਸਮੱਸਿਆ ਨੂੰ welcome ਕਹਿਣਾ ਸੀ, ਵੀ ਸਮੱਸਿਆ ਨੇ ਜੋ ਮੈਨੂੰ ਸਿਖਾ ਜਾਣਾ ਉਹ ਮੈਨੂੰ ਕਹਾਣੀਆਂ ਸੁਣ ਕੇ ਵੀ, ਕਿਤਾਬਾਂ 'ਚੋਂ ਪੜ੍ਹ ਪੜ੍ਹ ਕੇ ਵੀ ਨਹੀਂ ਸਮਝ ਵਿੱਚ ਆਉਣਾ, ਜੋ ਮੈਨੂੰ ਸਮੱਸਿਆਵਾਂ ਨੇ ਸਮਝਾਉਣਾ, ਸਿਖਾਉਣਾ, ਉਹਨਾਂ ਦੇ ਨਾਲ ਸੰਘਰਸ਼ ਕਰਨ ਦਾ ਜਿਹੜਾ ਐਟੀਟਿਊਡ ਹੈ ਨਾ, ਉਹ ਨਹੀਂ ਪੈਦਾ ਕੀਤਾ ਜਾ ਰਿਹਾ।
ਬਿਲਕੁਲ। ਹੂੰ ਹੂੰ ਹੂੰ
ਵੀ ਸਮੱਸਿਆ ਦੇ ਨਾਲ ਸੰਘਰਸ਼ ਕਰਨਾ, ਸਮੱਸਿਆ ਦੇ ਅੱਗੇ ਨਹੀਂ ਭੱਜਣਾ, ਉਹਨੇ ਪਿੱਛੇ ਪਿੱਛੇ ਭੱਜਣਾ। ਕੁੱਤਾ ਨਹੀਂ ਪਿੱਛੇ ਪਿੱਛੇ ਭੱਜ ਲੈਂਦਾ, ਜੇ ਭੱਜ ਲਈਏ, ਜੇ ਮਾੜਾ ਜਿਹਾ ਉਹਨੂੰ ਆਪਾਂ ਧਰਤੀ ਨੂੰ ਹੱਥ ਪਾ ਲਈਏ, ਕੁੱਤਾ ਅੱਗੇ ਅੱਗੇ ਭੱਜ ਲੈਂਦਾ।
ਹੂੰ ਹੂੰ
ਐਦਾਂ ਹੀ ਸਮੱਸਿਆ ਜਿਹੜੀ ਹੈਗੀ ਨਾ, ਜੇ ਸਮੱਸਿਆ ਦੇ ਨਾਲ ਅਸੀਂ ਸੰਘਰਸ਼ ਕਰਦੇ ਹਾਂ ਤੇ ਸਮੱਸਿਆ ਅੱਗੇ ਅੱਗੇ ਭੱਜ ਲੈਂਦੀ ਹੈ, ਜੇ ਸਮੱਸਿਆ ਦੇ ਅੱਗੇ ਭੱਜ ਲਈਏ, ਸਮੱਸਿਆ ਪਿੱਛੇ ਪਿੱਛੇ ਭੱਜ ਲੈਂਦੀ ਹੈ। ਇਹ ਬੱਚਿਆਂ ਨੂੰ ਸੰਸਕਾਰ ਦੇਣੇ ਮੈਨੂੰ ਲੱਗਦਾ ਜ਼ਰੂਰੀ ਹੈ।
ਤੁਸੀਂ ਇੱਕ ਕਿਰਾਏ ਦੇ ਮਤਲਬ ਦਾ ਕਮਰੇ ਤੋਂ ਸ਼ੁਰੂ ਕੀਤੀ ਸੰਸਥਾ, ਬਹੁਤ ਵੱਡੀ ਸੰਸਥਾ ਖੜੀ ਕਰ ਲਈ। ਕਿੰਨੀਆਂ ਕੁ ਚੁਣੌਤੀਆਂ ਆਈਆਂ ਰਸਤੇ 'ਚ, ਕਿੰਨੇ ਕੁ ਚੈਲੰਜ ਆਏ? ਮੈਡੀਕਲ ਤੇ ਵੀ ਤੁਸੀਂ ਉਹ ਦੌਰ ਦੇ ਵਿੱਚ ਕੰਮ ਕਰਦੇ ਰਹੇ।
ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਪਹਿਲੀ ਇੱਟ ਰੱਖਣ ਲੱਗੇ ਸੀ, ਪਹਿਲੀ ਇੱਟ ਰੱਖਣ ਲੱਗੇ ਸੀ, ਉਦੋਂ ਹੀ ਮਤਲਬ ਕਹਿੰਦੇ ਨਹੀਂ ਰੱਖ ਸਕਦੇ।
ਹੂੰ ਹੂੰ
ਮੈਂ ਕਿਉਂ ਨਹੀਂ ਰੱਖ ਸਕਦੇ? ਕਹਿੰਦੇ ਇੰਨੇ ਏਕੜ ਜ਼ਮੀਨ ਲਓ।
ਹੂੰ
ਉਹ ਮੈਂ ਕਿਹਾ ਇੱਥੇ ਬਿਜ਼ਨਸ ਕਰਨ ਲੱਗੇ। ਮੈਂ ਤੁਹਾਨੂੰ ਪਹਿਲਾਂ, ਮੈਨੂੰ ਲੱਗਦਾ ਮੈਂ ਇੱਕ ਸਾਲ ਲੱਗਿਆ ਰਿਹਾ ਜਿਹੜੇ ਡਿਪਾਰਟਮੈਂਟ ਹੈਗੇ ਆ, ਇਹ ਮਤਲਬ ਦੋ ਹਜ਼ਾਰ ਚਾਰ ਦੀਆਂ ਗੱਲਾਂ, ਦੋ ਹਜ਼ਾਰ ਚਾਰ ਦੀਆਂ ਨਹੀਂ, ਦੋ ਹਜ਼ਾਰ ਦੋ ਦੀਆਂ।
ਹੂੰ ਹੂੰ
ਮੈਂ ਬੜੇ ਡਿਪਾਰਟਮੈਂਟਾਂ ਦੇ ਵਿੱਚ ਗਿਆ। ਮੈਂ ਕਿਹਾ ਵੀ ਯਾਰ ਸਮਾਜਿਕ ਸੁਰੱਖਿਆ ਤੋਂ ਬਿਨਾਂ ਆਹ ਪ੍ਰੋਬਲਮ ਆ ਰਹੀ ਹੈਗੀ ਹੈ, ਬੰਦਾ ਕੋਈ ਵੀ ਜਿਹੜਾ ਡਿਪਰੈਸ਼ਨ ਚਲੇ ਜਾਂਦਾ, ਉਹ ਸੜਕਾਂ ਤੇ ਰੁਲਦਾ ਤੇ ਜ਼ੁਲਮਾਂ ਦਾ ਸ਼ਿਕਾਰ ਹੁੰਦਾ, ਮੇਰੇ ਸਾਹਮਣੇ ਬੜੇ ਆਏ। ਤੇ ਜਿਹੋ ਜਿਹੀ ਬੰਦੇ ਦੀ ਰੁਚੀ ਹੁੰਦੀ ਹੈ ਨਾ, ਫਿਰ ਉਹੋ ਜਿਹੀਆਂ ਚੀਜ਼ਾਂ ਦਿਖਦੀਆਂ ਹੁੰਦੀਆਂ ਨਾ।
ਹੂੰ
ਜਿਵੇਂ ਪ੍ਰਾਪਰਟੀ ਡੀਲਰ ਨੂੰ ਤਾਂ ਪਲਾਟ ਦਿਖੀ ਜਾਣੀ, ਜਗ੍ਹਾ ਹੀ ਦਿਖੀ ਜਾਣੀ, ਤੇ ਲੱਕੜ ਵਾਲੇ ਨੂੰ ਦਰਖਤ ਦਿਖੀ ਜਾਣੇ ਵੀ ਕਿ ਜੋ ਕਿਹੜੇ ਦਰਖਤ ਚੋਂ ਕਿਹੜੀ ਲੱਕੜ ਮਿਲਦੀ ਹੈ ਨਾ।
ਹਾਂ ਹੂੰ ਹੂੰ
ਤੇ ਹਰ ਇੱਕ ਬੰਦੇ ਦੀ ਰੁਚੀ ਦੇ ਮੁਤਾਬਕ ਉਹਨੂੰ ਉਹੀ ਚੀਜ਼ ਦਿਖਦੀ ਹੈ। ਤੇ ਫਿਰ ਪੇਰੈਂਟਸ ਦੇ ਘਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਲੈ ਜਾਣਾ, ਤੇ ਮੈਨੂੰ ਸਵੇਰੇ ਵੀ ਯਾਦ ਆ ਰਿਹਾ ਸੀ ਵੀ ਕਿਹੜੇ ਕਿਹੜੇ, ਉਹ ਕਹਿੰਦੇ ਸਾਹਮਣੇ ਵਾਲੇ ਘਰ ਦੇ ਵਿੱਚ ਪਾ ਲੈ ਤੂੰ, ਕਈ ਵਾਰ ਰੇਲਵੇ ਸਟੇਸ਼ਨ ਤੇ ਵੀ ਰਾਤਾਂ ਕੱਟਣੀਆਂ ਨਾ।
ਹੂੰ ਹਾਂ
ਇਹ ਬੜਾ ਕੁਝ ਹੁੰਦਾ ਰਿਹਾ। ਜਦੋਂ ਮੈਂ ਬੜੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਗਿਆ ਤੇ ਉਹ ਡਿਪਾਰਟਮੈਂਟ ਵਾਲਿਆਂ ਨੇ, ਜਿਹਨਾਂ 'ਚ ਡਾਇਰੈਕਟਰ ਸੀ ਨਾ, ਤੇ ਉਹਨਾਂ ਨੇ ਜਦੋਂ ਹੱਥ ਖੜੇ ਕੀਤੇ ਵੀ ਨਹੀਂ ਹੋ ਸਕਦਾ, ਨਹੀਂ ਹੋ ਸਕਦਾ, ਇੱਦਾਂ ਤੁਸੀਂ ਕਿਵੇਂ ਰੱਖੋਗੇ, ਇੱਦਾਂ ਤੁਸੀਂ ਕਿਵੇਂ ਕਰੋਗੇ।
ਹੂੰ
ਮੈਂ ਕਿਹਾ ਤੁਸੀਂ ਇਹ ਦੱਸੋ, ਅਸੀਂ ਰੱਖਣ ਦੇ ਲਈ ਤਾਂ ਅਰੇਂਜਮੈਂਟ ਕਰ ਲਾਂਗੇ, ਪਰ ਤੁਸੀਂ ਇਹ ਦੱਸੋ ਵੀ ਟਰੀਟਮੈਂਟ 'ਚ ਕੋਈ ਹੈਲਪ ਕਰੋਗੇ, ਤੁਸੀਂ ਡਿਪਾਰਟਮੈਂਟ ਦੇ ਹੈੱਡ ਹੈ।
ਹੂੰ ਹੂੰ ਹੂੰ
ਕਹਿੰਦੇ ਨਹੀਂ ਜੀ ਨਹੀਂ, ਇੱਦਾਂ ਤੁਸੀਂ ਕਿਵੇਂ ਰੱਖ ਲਓਗੇ? ਕਹਿੰਦੇ ਉਹ ਮੈਂ ਕਿਹਾ ਅਸੀਂ ਕਿਸੇ ਧਾਰਮਿਕ ਕੇਂਦਰ ਦੇ ਵਿੱਚ ਦੋ ਕਮਰੇ, ਚਾਰ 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 ਪੰਜ ਕਮਰੇ ਲੈਣੇ ਲੈ ਲਾਂਗੇ, ਵੀ ਉਹ 'ਚ ਰੱਖ ਲਾਂਗੇ।
ਹਾਂ
ਉਹ ਨਹੀਂ ਜੀ ਨਹੀਂ, ਇੱਦਾਂ ਨਹੀਂ ਰੱਖ ਸਕਦੇ ਤੁਸੀਂ, ਤੁਹਾਨੂੰ ਆਹ ਚਾਹੀਦਾ, ਤੁਹਾਨੂੰ ਆਹ ਚਾਹੀਦਾ। ਚਲੋ ਮੈਂ ਇਹਦੇ ਤੇ ਵੈਸੇ ਪਹਿਲਾਂ ਥੋੜ ਦਿੰਦਾ ਹੀ ਹੁੰਦਾ ਸੀ।
ਹੂੰ
ਤੇ ਮੈਂ ਕਿਹਾ ਚਲੋ, ਮੈਂ ਕਿਹਾ ਵੀ ਜਦੋਂ ਉਹਨਾਂ ਨੇ ਬਿਲਕੁਲ ਹੱਥ ਖੜੇ ਕਰ ਦਿੱਤੇ, ਮੈਂ ਧਰਮਸ਼ਾਲਾ ਵਾਲਿਆਂ ਕੋਲ ਗਿਆ।
ਹੂੰ
ਮੈਂ ਕਿਹਾ ਸਰਪੰਚ ਸਾਹਿਬ, ਉਹ ਰਿਸ਼ਤੇਦਾਰ ਵੀ ਹੈਗੇ ਸੀ, ਮੈਂ ਕਿਹਾ ਤੁਹਾਡੀ ਧਰਮਸ਼ਾਲਾ 'ਚ ਕੀ ਕਰਦੇ ਹੁੰਦੇ ਤੁਸੀਂ?
<laughs>
ਕਹਿੰਦੇ ਧਰਮਸ਼ਾਲਾ ਵਿਹਲੀ ਪਈ ਹੈ, ਕਹਿੰਦਾ ਅੱਜ ਕੱਲ੍ਹ ਤਾਂ ਵਿਆਹ ਕਰਦਾ ਹੀ ਨਹੀਂ ਕੋਈ।
ਹੂੰ ਹਾਂ ਬਿਲਕੁਲ।
ਤੇ ਮੈਂ ਕਿਹਾ ਕੀ ਕੰਮ ਕਰਦੇ? ਕਹਿੰਦੇ ਵਿਹਲੀ ਪਈ ਹੈ। ਮੈਂ ਕਿਹਾ ਇੱਦਾਂ ਕਰੋ ਫਿਰ ਸਾਨੂੰ ਨਾ ਤੁਸੀਂ ਜੋ ਲਿਖਾਉਣਾ ਲਿਖਵਾ ਲਓ, ਵੀ ਵੀ ਸਾਨੂੰ ਤੁਸੀਂ ਇਹ ਧਰਮਸ਼ਾਲਾ ਦੇ ਦਿਓ ਕੁਛ, ਇਹਦੇ ਵਿੱਚ ਇੰਨੇ ਕਮਰੇ ਬਣੇ ਹੋਏ ਆ।
ਹੂੰ
ਕਹਿੰਦੇ ਜੀ ਸਾਨੂੰ ਮਾੜੀ ਜਿਹੀ ਸਲਾਹ ਕਰ ਲੈਣ ਦਿਓ। ਜੇ ਉਹਨੇ ਸਲਾਹ ਕੀਤੀ ਤੇ ਉਹ ਕਹਿੰਦੇ ਨਹੀਂ ਜੀ ਅਸੀਂ ਨਹੀਂ ਦੇ ਸਕਦੇ। ਉਹ ਮੈਂ ਕਿਹਾ ਇਹ ਤੁਹਾਡੇ ਇਲਾਕੇ ਦੇ ਬੰਦਿਆਂ ਨੂੰ ਜਿਹੜੇ ਵਿਚਾਰੇ ਘਰ 'ਚ ਇਕੱਲੇ ਰਹਿ ਕੇ ਬਜ਼ੁਰਗ ਹੈ ਜਾਂ ਵਿਚਾਰੇ ਇੱਦਾਂ ਦੇ, ਉਹਨਾਂ ਨੂੰ ਸੰਭਾਲਣ ਵਾਸਤੇ ਆਪਾਂ ਨੇ ਇੰਤਜ਼ਾਮ ਕਰਨਾ, ਇੱਥੇ ਵੀ ਬੈੱਡ ਬੁੱਡ ਲਾਉਣੇ, ਖਾਣ ਪੀਣ ਦਾ ਇੰਤਜ਼ਾਮ ਕਰਾਂਗੇ।
ਹਾਂ ਵੀ ਜਿਹੜੇ ਹਾਂ ਘਰੇ ਇਕੱਲੇ। ਹੂੰ
ਉਹ ਕਹਿੰਦੇ ਜੀ ਕੋਈ ਸਹਿਮਤ ਨਹੀਂ ਹੁੰਦਾ। ਫਿਰ ਮੈਂ ਧਾਰਮਿਕ ਕੇਂਦਰਾਂ 'ਚ ਗਿਆ। ਮੈਂ ਕਿਹਾ ਧਾਰਮਿਕ ਕੇਂਦਰਾਂ 'ਚ ਮੈਂ ਬਾਬੇ ਨਾਨਕ ਦੀਆਂ ਐਗਜ਼ਾਮਪਲਾਂ ਦਿੱਤੀਆਂ। ਮੈਂ ਕਿਹਾ ਦੇਖੋ ਵੀ ਪਹਿਲੀ ਗੱਲ ਤਾਂ ਉਹਨੇ ਗੁਰੂ ਸਾਹਿਬ ਨੇ ਇੱਕ ਓਂਕਾਰ ਕਹਿ ਕੇ ਕੀ ਕਿਹਾ ਹੈ ਨਾ, ਵੀ ਕੀ ਕੁਛ ਸਮਝਾਤਾ ਵੀ ਜਿਹੜਾ ਇੱਕੋ ਜਿਹੜਾ ਰਬ ਰਿਹਾ ਭਰਪੂਰ ਕਿੱਦਾਂ ਹੈਗਾ, ਓਂਕਾਰ ਇੱਕੋ ਰਬ ਰਿਹਾ ਸਭ ਏਕ ਸਮਾਹਿ ਸਮਾ ਹੋਏ।
ਹੂੰ
ਤੋ ਮੈਂ ਉਹਨਾਂ ਨੂੰ ਬੜੀਆਂ ਐਗਜ਼ਾਮਪਲਾਂ ਦੇ ਵੀ ਨਾਨਕ ਕਿਨ ਕਾ ਸੰਗ ਸਾਥ ਹੈ ਭਲਾ, ਦੇਖਿਓ ਉਹਨਾਂ ਨੇ ਕੀ ਲਿਖਿਆ ਵੀ ਬੇਬਸ ਲਾਚਾਰਾਂ ਦੀ ਗੱਲ ਕਰਦੇ ਨੇ ਵੀ ਨਾਨਕ ਤਿਨ ਕਾ ਸੰਗ ਸਾਥ ਵੱਡਿਆਂ ਸੋ ਕਹਿ ਰਹੀ ਜਿੱਥੇ ਨਹੀਂ ਸਮਾਲੀ ਉੱਥੇ ਨਦਰ ਤੇਰੀ ਬਖਸ਼ੀਸ਼। ਇਹ ਗੱਲਾਂ ਕਰਨ ਤੋਂ ਬਾਅਦ ਜਦੋਂ ਮੈਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ, ਫਿਰ ਇਹ ਸੰਸਥਾ ਸ਼ੁਰੂ ਹੋਈ ਹੈ। ਉਸ ਵੇਲੇ ਦੋ ਕਮਰੇ ਕਿਰਾਏ ਤੇ ਲੈ ਕੇ ਫਟਾਫਟ ਸ਼ੁਰੂ ਹੋ ਗਈ ਫਿਰ ਜਲਦੀ।
ਕਿੰਨਾ ਕਿਰਾਇਆ ਸੀ ਉਹ ਸਸਤਾ ਉਹ ਜਦੋਂ ਦੋ ਕਮਰੇ ਲਏ ਸੀ?
ਹਾਂ, ਉਸ ਵੇਲੇ ਮੈਨੂੰ ਲੱਗਦਾ ਸਾਢੇ ਚਾਰ ਹਜ਼ਾਰ ਸੀ, ਹਾਂ, ਪਰ ਮੰਥ ਇੰਨਾ ਕਿਰਾਇਆ ਦਿੰਦੇ ਹੁੰਦੇ ਸੀ।
ਸਾਢੇ ਕੁ ਚਾਰ ਹਜ਼ਾਰ। ਹੂੰ
ਤੇ ਫਿਰ ਉੱਥੇ ਗੱਲ ਨਹੀਂ ਸੀ ਬਣਦੀ, ਸਰਦਾ ਨਹੀਂ ਸੀ। ਕਰਦੇ ਕਰਦੇ ਜੀ ਚਲੋ ਇੱਥੇ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਖਰੜ ਤੋਂ, ਉਹਨਾਂ ਨੇ ਮਤਲਬ ਇਹ ਕਹਿੰਦੇ ਪਲਾਟ ਜਦ ਉਹਨਾਂ ਨੇ ਦੇਖਿਆ ਵੀ ਬੱਲੇ ਬੱਲੇ ਛੱਬੀ ਪੱਚੀ ਛੱਬੀ ਸੀ ਉਸ ਵੇਲੇ ਸਾਡੇ ਕੋਲ, ਜਿਹਦੇ ਵਿੱਚ ਬਾਈ ਸਾਲ ਦੀ ਔਰਤ ਨਾਲ ਛੋਟਾ ਜਿਹਾ ਬੱਚਾ, ਕੁਝ ਮਹੀਨੇ ਦਾ ਬੱਚਾ, ਐਕਸੀਡੈਂਟ ਕੇਸ, ਨੌਜਵਾਨਾਂ ਦੇ, ਬਜ਼ੁਰਗਾਂ ਦੇ। ਉਹ ਬਜ਼ੁਰਗ ਤਾਂ ਮੈਨੂੰ ਜਦ ਯਾਦ ਆਉਂਦੇ, ਕਹਿੰਦੇ ਦਾਇਆ ਮੈਂ ਤਾਂ ਬੜਾ ਗਾਉਂਦੇ ਹੁੰਦੇ ਸੀ, ਦਾਇਆ ਮੈਂ ਦੌਲਤ ਕਸ਼ੇ ਬੇਸ਼ੁਮਾਰ, ਨਾ ਰਹੇਂਗੇ ਕਰੋੜੀ ਨਾ ਰਹੇਂਗੇ ਹਜ਼ਾਰ, ਮਾਇਆ ਕਾ ਦੀਵਾਨਾ ਕਹੇ ਮੁਲਕ ਮੇਰਾ, ਆਈ ਮੌਤ ਸਿਰ ਪਰ ਨਾ ਤੇਰਾ ਨਾ ਮੇਰਾ।
ਹੂੰ
ਉਹ ਮੈਨੂੰ ਹੋਰ ਇਹਨਾਂ ਨਾਲ ਜਦੋਂ ਐਵੇਂ ਗੱਲਾਂ ਕਰਨੀਆਂ ਉਹਨਾਂ ਨੇ, ਚੱਕ ਕੇ ਲਿਆਂਦਾ ਉਹਨਾਂ ਨੂੰ ਸੜਕ ਤੋਂ, ਤੇ ਗੱਲਾਂ ਬੜੀਆਂ ਚੜ੍ਹਦੀ ਕਲਾ ਵਾਲੀਆਂ, ਚੜ੍ਹਦੀ ਕਲਾ ਕਰਨੀਆਂ, ਤੇ ਇੰਨੀ ਬਾਣੀ ਵੀ ਸੁਣਾਉਣੀ ਉਹਨਾਂ ਨੇ ਹੋਰ।
ਕਮਾਲ ਦੀਆਂ ਗੱਲਾਂ ਕਰਨ, ਬੜੀਆਂ ਅਮੀਰ ਗੱਲਾਂ। ਹੂੰ
ਤੇ ਮਤਲਬ ਉਹ ਜਦ ਦੇਖਿਆ ਉਹਨੇ ਹਾਲਾਤ ਵੀ ਇੰਨਾ ਰਸ਼ ਹੈ, ਫਿਰ ਉਹਨਾਂ ਦਾ ਪਲਾਟ ਪਿਆ ਸੀ ਬਾਰਾਂ ਵਿਸਵੇ ਦਾ ਇੱਥੇ ਇੱਕ ਨਾਲ ਦਾ, ਉਹਨਾਂ ਨੇ ਫਿਰ ਡੋਨੇਟ ਕਰਤਾ। ਜਦੋਂ ਅਸੀਂ ਉੱਥੇ ਤਾਂ ਚਲੋ ਮੁਸ਼ਕਲ ਆਉਂਦੀ ਹੀ ਸੀ, ਪੁਲਿਸ ਵਾਲੇ ਕਹਿੰਦੇ ਤੁਸੀਂ ਕਿੱਦਾਂ ਚੱਕਣਾ, ਕਿੱਦਾਂ ਚੱਕ ਲਓਗੇ, ਕਿੱਦਾਂ ਰੱਖ ਲਓਗੇ।
ਹੂੰ
ਮੈਂ ਫਿਰ ਆਪਣੇ ਮੈਜਿਸਟਰੇਟ ਕੋਲ ਵੀ ਗਿਆ, ਕਹਿੰਦੇ ਤੁਹਾਡੇ ਕੀ ਲੱਗਦੇ ਆ?
ਹੂੰ
ਉਹ ਮੈਂ ਕਿਹਾ ਵੀ ਸਾਡੇ ਪਰਿਵਾਰ ਦੇ ਮੈਂਬਰ, ਮੈਂ ਤੁਹਾਨੂੰ ਟੂ the point ਗੱਲ ਦੱਸ ਰਿਹਾ ਹਾਂ, ਮੈਂ ਕਿਹਾ ਸਾਡੇ ਸਮਾਜਿਕ ਪਰਿਵਾਰ ਦੇ ਮੈਂਬਰ ਹੈ।
ਹੂੰ
ਉਹ ਜਦੋਂ ਉਹ ਕਹਿੰਦੇ ਤੁਹਾਡੇ ਮੈਂਬਰ ਹੈ, ਪਰਿਵਾਰ ਦੇ ਮੈਂਬਰ ਹੈ, ਉਹਨਾਂ ਥੋੜਾ ਕੁਛ ਇਸ ਤਰ੍ਹਾਂ। ਮੈਂ ਕਿਹਾ ਜੀ ਤੁਸੀਂ ਸਾਡੇ ਪਰਿਵਾਰ ਦੇ ਸੇਵਾਦਾਰ ਹੈ, ਵੀ ਇਹ ਇਹ ਬੀਬੀ ਰਾਤ ਨੂੰ ਕਿੱਥੇ ਰਹੂਗੀ ਹੁਣ, ਤੇ ਇਹ ਹਾਲਾਤ ਇਦਾਂ ਦੇ ਆ।
ਹੂੰ ਹੂੰ
ਚਲੋ ਮੈਂ ਦਿਨ ਦੇ ਵਿੱਚ ਫੇਰ ਲੈ ਕੇ ਗਿਆ। ਤੇ ਕਹਿਣ ਤੋਂ ਭਾਵ ਜਾਣੀ ਇਦਾਂ ਦੇ ਸਮੱਸਿਆਵਾਂ ਜਦੋਂ ਇੱਥੇ ਫਿਰ ਪਹਿਲੀ ਇੱਟ ਰੱਖੀ, ਨਹੀਂ ਰੱਖ ਸਕਦੇ, ਪੰਜ ਏਕੜ ਜ਼ਮੀਨ ਚਾਹੀਦੀ ਹੈ।
ਕਿਤੇ ਹੂੰ ਹੂੰ
ਉਹ ਮੈਂ ਕਿਹਾ ਮੈਂ ਤਾਂ ਹੁਣ ਜਦੋਂ ਅਖੀਰ ਨੂੰ ਕੋਈ ਰਸਤਾ ਲੱਭਿਆ ਹੀ ਨਹੀਂ, ਤੇ ਤਾਂ ਅਖੀਰ ਤੇ ਮੈਂ ਤਾਂ ਆਇਆ ਵੀ ਹੁਣ ਇਹਨੂੰ ਬਣਾਉਣਾ ਹੀ ਪੈਣਾ ਘਰ।
ਹੂੰ ਹੂੰ
ਜਦੋਂ ਰੇਲਵੇ ਸਟੇਸ਼ਨ ਤੇ ਵੀ ਰਾਤ ਨੂੰ ਦੋ ਵਜੇ ਬੈਠੇ ਸੋਚਿਆ, ਮੈਂ ਕਿਹਾ ਇਹ ਮਾਲਕ ਇੰਨੀ ਕੁ ਤਾਂ ਸ਼ਕਤੀ ਦੇ ਦੇ ਵੀ ਜਿਹੜੇ ਇਗਨੋਰ ਹੁੰਦੇ ਨਹੀਂ, ਹੋ ਵੀ ਜਾਂਦੇ ਸੀ, ਵੀ ਜਿਹੜੇ ਇਗਨੋਰ ਹੁੰਦੇ ਹੀ ਨਹੀਂ ਹੁਣ, ਤੇ ਵੀ ਉਹ ਉਹਨਾਂ ਨੂੰ ਅਸੀਂ ਰੱਖ ਕੇ ਮਤਲਬ ਠੀਕ ਹੋਣ ਦਾ ਮੌਕਾ ਦਵਾ, ਵੀ ਆਤਮਘਾਤੀ ਨਹੀਂ ਬਣਿਆ ਜਾਂਦਾ।
ਹੂੰ ਹੂੰ ਉਹ ਕਿ ਕਿੰਨੇ ਏਕੜ ਦੇ ਵਿੱਚ ਬਣਾਇਆ ਸਾਰਾ ਇਹ ਹੁਣ?
ਹੁਣ ਤਾਂ ਇਹ ਚਲੋ ਸੰਗਤ ਦੇ ਸਹਿਯੋਗ ਦੇ ਨਾਲ ਮੈਨੂੰ ਲੱਗਦਾ ਪੰਜ ਏਕੜ ਚ ਹੋਊਗਾ।
ਪੰਜ। ਕਦੇ ਅੱਜ ਇਹ ਵੀ ਆਉਂਦਾ ਹੋਣਾ ਦਿਮਾਗ 'ਚ ਵੀ ਕਿਸੇ ਸਮੇਂ ਪੁਲਿਸ ਵਾਲੇ ਰੋਕਦੇ ਸੀ, ਅੱਜ ਅਫਸਰ ਛੱਡ ਕੇ ਜਾਂਦੇ ਨੇ ਆਪ ਵੀ ਆਹ ਸਾਂਭੋ ਜੀ, ਸਾਤੋਂ ਨਹੀਂ ਸਾਂਭਦੇ ਹੈਗੇ ਇਹ।
ਅੱਜ ਹਾਲਾਤ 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 ਏਦਾਂ ਨਹੀਂ ਹੈ, ਢਾਉਣ ਦੇ ਆਰਡਰ ਵੀ ਹੋਲੇ, ਕਹਿੰਦੇ ਜਾਂ ਤਾਂ ਢਾਹ ਦੋ ਜਾਂ ਫਿਰ ਢਾਉਣ ਦੇ ਪੈਸੇ ਲਵਾਂਗੇ ਦੋ ਹਜ਼ਾਰ ਸੱਤ ਵਿੱਚ।
ਇਹ ਗੱਲ ਹੁੰਦੀ ਆ, ਹੱਥ ਖੜੇ ਨੇ ਉਹਨਾਂ ਦੇ। ਅੱਛਾ, ਵੀ ਇਹ ਢਾਹ ਦੋ ਸਾਰਾ ਕੁਝ।
ਨਾ ਨਾ ਢਾਹ ਕੇ ਉਨੱਤੀ ਤਰੀਕ ਤੱਕ ਢਾਹ ਕੇ ਸੱਤ ਦਿਨ ਦਾ ਟਾਈਮ ਹੈ, ਨਹੀਂ ਫਿਰ ਢਾਉਣ ਦੇ ਪੈਸੇ ਲਵਾਂਗੇ।
ਹੂੰ
ਤੇ ਮੈਨੂੰ ਕਹਿੰਦੇ ਜੇ ਤੁਸੀਂ ਐਦਾਂ ਐਦਾਂ, ਮੈਂ ਕਿਹਾ ਯਾਰ ਢਾਹ ਦੇਖੋ ਮਾਲਕ ਹੈ, ਹੁਣ ਉਹਨਾਂ ਦੀ ਮਰਜ਼ੀ ਹੈ ਵੀ ਜੇ ਉਹਨਾਂ ਨੂੰ ਚੰਗੇ ਲੱਗਣਗੇ ਵੀ ਇਹਨਾਂ ਦੀ ਸੰਭਾਲ ਹੋਣੀ ਚਾਹੀਦੀ ਹੈ, ਵੀ ਆਪਣੇ ਨਾਗਰਿਕ ਹੈ, ਵੀ ਫੇਰ ਮੈਨੂੰ ਲੱਗਦਾ ਉਹ ਨਹੀਂ ਢਾਉਣਗੇ।
ਹਾਂ ਹਾਂ ਹੂੰ
ਜੇ ਉਹਨਾਂ ਨੂੰ ਲੱਗਦਾ ਵੀ ਨਹੀਂ ਤੇ ਫਿਰ ਢਾਹ ਦੇਣਗੇ, ਆਪਾਂ ਝੌਂਪੜੀਆਂ ਫਿਰ ਮੰਨ ਲਾਂਗੇ ਜਿੰਨੀ ਦੇਰ ਤੱਕ ਜ਼ਿੰਦਗੀ।
ਹੂੰ
ਮੈਂ ਕਿਹਾ ਆਪਾਂ ਛੰਨਾ ਛੁੰਨਾ ਜਿਹੀਆਂ ਮੰਨ ਲੈਣੀਆਂ, ਮੈਂ ਕਿਹਾ ਤਰਪਾਲਾਂ ਪਾ ਲੈਣੀਆਂ ਫੌਜੀਆਂ ਵਾਲੀਆਂ।
ਹੂੰ
ਤੇ ਐਦਾਂ ਜਾਣੀ ਸ਼ੁਰੂ ਤੇ ਸੰਘਰਸ਼ ਜਿਹੜਾ।
ਨਹੀਂ, ਹੁਣ ਹੁਣ ਪੁਲਿਸ ਵਾਲੇ ਜਿਹੜੇ ਅਫਸਰ ਨੇ ਆਉਂਦੇ ਨੇ, ਕਹਿੰਦੇ ਨੇ ਵੀ ਸਾਤੋਂ ਨਹੀਂ ਸੰਭਾਲੇ ਜਾਂਦੇ, ਤੁਸੀਂ ਸਾਂਭੋ।
ਨਾ ਨਾ ਇਕੱਲੇ ਪੁਲਿਸ ਵਾਲੇ ਨਹੀਂ, ਕੌਣ ਸਾਰੇ ਹੀ, ਸਾਰੇ ਸਾਰੇ ਸੰਬੰਧਿਤ ਮਹਿਕਮੇ ਵਾਲੇ ਹੱਥ ਖੜੇ।
ਨਹੀਂ ਸਾਰੇ ਜਦੋਂ ਅਧਿਕਾਰੀ ਅਧਿਕਾਰੀ ਹੂੰ ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵਿਭਾਗ।
ਸਾਨੂੰ ਪਤਾ ਪ੍ਰਭ ਆਸਰਾ ਵਿੱਚ ਲਿਮਟ ਤੋਂ ਵੱਧ ਬੱਚੇ ਰਹਿ ਰਹੇ ਹੈ, ਸਾਨੂੰ ਪਤਾ ਹੈ, ਪਰ ਸਾਡੇ ਕੋਲ ਕੋਈ ਅਰੇਂਜਮੈਂਟ ਨਹੀਂ, ਇਸ ਕਰਕੇ ਇਹਨੂੰ ਪ੍ਰਭ ਆਸਰਾ ਵਿੱਚ ਰੱਖ ਲਿਆ ਜਾਵੇ।
ਹੂੰ ਹੂੰ
ਮੈਂ ਕਿਹਾ ਇੱਕ ਬੈੱਡ ਤੇ ਦੋ ਦੋ ਕੋਈ ਪਾਉਣੇ ਪੈ ਰਹੇ ਹੈ।
ਹੂੰ ਹੂੰ ਹੂੰ
ਕਹਿੰਦੇ ਜੀ ਕੁਛ ਵੀ ਹੈ, ਬੜਾ ਹੁਣ ਤੁਸੀਂ ਇਹਨੂੰ ਰੱਖ ਲਓ। ਤੇ ਮੈਂ ਕਿਹਾ ਸਾਡੀ ਚਲੋ ਇਸ ਦਾ ਬੀਇੰਗ ਇੱਕ ਸਾਡੇ ਤਾਂ ਇੱਕ ਅੰਦਰਲੀ ਆਵਾਜ਼ ਹੈ, ਇਸ ਤਾਂ ਆਪਣੀ ਜਿਹੜੀ ਮੋਟੀਵੇਸ਼ਨ ਜਿਹਨੂੰ ਕਹਿ ਲਈਏ, ਇੰਸਪੀਰੇਸ਼ਨ ਕਹਿ ਲਈਏ ਨਾ, ਵੀ ਗੁਰੂਆਂ ਦੀਆਂ ਬਾਣੀਆਂ, ਬਾਣੀ ਦੇ ਵਿੱਚੋਂ ਜੋ ਕੁ ਸਾਡੇ ਇੰਪ੍ਰੈਸ਼ਨ ਬਣੇ ਸਾਡੇ ਤੇ, ਜੋ ਇਤਿਹਾਸ ਦੇ ਵਿੱਚ ਵੀ ਕਿੱਦਾਂ ਸਰਬੰਸ ਲਾ ਕੇ ਸਮਾਜ ਨੂੰ ਉਹਨਾਂ ਨੇ ਸੰਭਾਲਿਆ ਤੇ ਕਿੱਦਾਂ ਮੁੱਕਣੋਂ ਬਚਾਇਆ।
ਤੇ ਮੈਂ ਤਾਂ ਦੇਖਦਾ ਹੁੰਦਾ ਕਿ ਵਾਰ ਹੱਕਾਂ ਦੀ ਗੱਲ ਹੋਈ, ਕ੍ਰਿਸ਼ਨ ਜੀ ਨੇ ਮਹਾਭਾਰਤ ਰਚਾ ਦਿੱਤੇ, ਜੋ ਦੇਸ਼ ਨੂੰ ਬਚਾਉਣ ਦੀ ਗੱਲ ਹੋਤੀ ਹੋਈ ਤੇ ਗੁਰੂ ਸਾਹਿਬ ਨੇ ਸਰਬੰਸ ਲਗਾ ਦਿੱਤੇ।
ਹਾਂ ਹਾਂ
ਵੀ ਯਾਰ ਕਿੱਥੇ ਅਸੀਂ ਕਿਵੇਂ ਕਹੀਏ ਉਹਨਾਂ ਨੂੰ ਆਪਣੇ ਗੁਰੂ, ਕਿਵੇਂ ਕਹਿ ਦਈਏ ਉਹਨਾਂ ਨੂੰ ਅਸੀਂ, ਕਿਉਂਕਿ ਸਾਡਾ ਗੁਰੂ ਕਹਿ ਕੇ ਅਸੀਂ ਕਿਤੇ ਬਦਨਾਮ ਤਾਂ ਨਹੀਂ ਕਰ ਰਹੇ। ਇਹੋ ਜਿਹੀਆਂ ਗੱਲਾਂ ਆਤਮਘਾਤੀ ਹੈ ਜਗਤ ਕਸਾਈ, ਜਦੋਂ ਇਹੋ ਜਿਹੀਆਂ ਚੀਜ਼ਾਂ ਬਾਰ-ਬਾਰ ਜਿਵੇਂ ਹੁੰਦਾ ਨਾ ਰੈੱਡ ਲਾਈਟ ਦੇਖ ਕੇ ਬੰਦੇ ਦੇ ਮਨ ਦੇ ਵਿੱਚ ਟ੍ਰੈਫਿਕ ਦੇ ਪੜ੍ਹੇ ਹੋਏ ਨਿਯਮ ਸਾਹਮਣੇ ਆ ਜਾਂਦੇ ਵੀ ਰੈੱਡ ਲਾਈਟ ਕ੍ਰਾਸ ਨਹੀਂ ਕਰਨੀ, ਐਦਾਂ ਹੀ ਗੁਰਬਾਣੀ ਪੜ੍ਹ ਕੇ ਨਾ ਜਦੋਂ ਸਾਹਮਣੇ ਉਹ ਚੀਜ਼ ਆਉਂਦੀ ਸੀ ਨਾ ਵੀ ਇੱਕ ਨਿਆਸਰਾ ਹੋ ਗਿਆ ਇਹ, ਤੇ ਇਹਦੇ ਲਈ ਮਤਲਬ ਅੱਗੇ ਨਹੀਂ ਜਾ ਸਕਦੇ ਆਪਾਂ, ਲੰਘ ਨਹੀਂ ਸਕਦੇ, ਉਹ ਜਿਵੇਂ ਰੈੱਡ ਲਾਈਟ ਯਾਦ ਆ ਗਿਆ ਨਾ ਬ੍ਰੇਕ ਲਾਈ ਜਾਂਦੇ, ਐਦਾਂ ਹੀ ਉੱਥੇ ਬ੍ਰੇਕ ਲਾਈ ਜਾਂਦੇ ਸੀ।
ਹਾਂ ਹਾਂ। ਸਟਾਰਟਿੰਗ ਦੇ ਦੌਰ ਦੇ ਵਿੱਚ ਹੋਇਆ ਜਿਹਾ ਕਿ ਕੋਈ ਲੋਕ ਟਿੱਚਰਾਂ ਕਰਦੇ ਹੋਣ, ਤਾਨੇ ਮਾਰਦੇ ਹੋਣ, ਮਿਹਣੇ ਮਾਰਦੇ ਹੋਣ ਵੀ?
ਉਹ ਬੜਾ ਮਜ਼ਾਕ ਉਡਾਉਂਦੇ ਸੀ, ਬੜਾ ਮਜ਼ਾਕ ਉਡਾਉਂਦੇ। ਮੈਂ ਤਾਂ ਹੰਢਾਈਆਂ ਚੀਜ਼ਾਂ, ਪਹਿਲਾਂ ਮਜ਼ਾਕ ਉਡਾਉਣਾ, ਫਿਰ ਰੁਕਾਵਟਾਂ ਪਾਉਣੀਆਂ, ਐਲੀਗੇਸ਼ਨ ਲਾਉਣੇ, ਫਿਰ ਅਖੀਰ ਤੇ ਜਾ ਕੇ ਫਿਰ ਉਹੀ ਲੋਕ ਜਿਹੜੇ ਸੀ ਉਹ ਉਹਦੇ ਵਿੱਚ ਸਾਡੇ ਬੜੇ ਸੀਨੀਅਰ ਟੀਚਰ ਵੀ ਹੈਗੇ ਸੀ, ਪ੍ਰੋਫੈਸਰ ਵੀ ਹੈਗੇ ਸੀ, ਤੇ ਅਲੱਗ-ਅਲੱਗ ਤਰ੍ਹਾਂ ਦੇ ਸੀ।
ਹੂੰ ਹੂੰ
ਤੇ ਉਸ ਦੇ ਵਿੱਚ ਮਤਲਬ ਮੈਂ ਫੇਰ ਰਿਪੀਟ ਕਰ ਦਿੰਦਾ ਵੀ ਸਭ ਤੋਂ ਪਹਿਲਾਂ ਮਜ਼ਾਕ ਉਡਾਉਣਾ, ਫਿਰ ਉਹ 'ਚ ਰੁਕਾਵਟਾਂ ਪਾਉਣੀਆਂ, ਤੀਜੀ ਗੱਲ ਜਾ ਕੇ ਫਿਰ ਉਸ ਤੋਂ ਬਾਅਦ ਕਹਿਣਾ ਯਾਰ ਇਹ ਤਾਂ ਇਹ ਕਿੱਦਾਂ ਹੋ ਗਿਆ, ਇਹ ਕਿੱਦਾਂ ਮਤਲਬ ਤੁਸੀਂ ਯਾਰ ਇਹਦੇ ਵਿੱਚ ਅਜੇ ਅੱਕੇ ਵੀ ਨਹੀਂ, ਥੱਕੇ ਵੀ ਨਹੀਂ ਇੰਨੇ ਸਾਲ।
ਹਾਂ ਹਾਂ
ਤੇ ਇਹ ਗੱਲਾਂ ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ ਧਿਆਨ 'ਚ ਰੱਖ ਲੈਣੀਆਂ ਚਾਹੀਦੀਆਂ। ਤੁਸੀਂ ਭਾਵੇਂ ਕੋਈ ਵੀ ਕੰਮ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਫੇਸ ਕਰਨੀਆਂ ਹੀ ਪੈਣੀਆਂ।
ਬਿਲਕੁਲ। ਹਾਂ
ਤੇ ਮੈਨੂੰ ਲੱਗਦਾ ਵੀ ਜਿੰਨਾ ਨਜ਼ਰਅੰਦਾਜ਼ ਕਰਕੇ ਦੁੱਖ ਹੁੰਦਾ ਹੈ ਨਾ, ਓਨਾ ਤੁਹਾਨੂੰ ਇਹੋ ਜਿਹੇ ਚੈਲੰਜ ਫੇਸ ਕਰਕੇ ਪਰੇਸ਼ਾਨੀ ਨਹੀਂ ਹੁੰਦੀ।
ਹੂੰ
ਉਸ ਵੇਲੇ ਜਿਸ ਵੇਲੇ ਅੰਦਰੋਂ ਆਵਾਜ਼ ਆ ਰਹੀ ਹੋਵੇ ਤੇ ਉਹਨੂੰ ਨਜ਼ਰਅੰਦਾਜ਼ ਕਰਕੇ ਬਹੁਤ ਦੁੱਖ ਹੁੰਦਾ, ਦੂਜੇ ਪਾਸੇ ਪਰੇਸ਼ਾਨੀ ਇੰਨੀ ਨਹੀਂ ਹੁੰਦੀ।
ਹਾਂ ਬਿਲਕੁਲ।
ਹਾਂਜੀ, ਨਹੀਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਵਾਇਸਲੈਸ ਦੀ ਜਿਹੜੀ ਵਾਇਸ ਬਣ ਕੇ ਅੱਜ ਕਿਵੇਂ ਕਹਿ ਲਓ ਵੀ ਇੱਥੇ ਪਹੁੰਚੇ ਹੈਗੇ ਆ, ਤੇ ਉਹਨਾਂ ਦੀ ਜਿਹੜੀ ਗੱਲ ਵਿਚਾਰੇ ਆਪਣੀ ਆਪ ਨਹੀਂ ਕਰ ਸਕਦੇ, ਉਹਨਾਂ ਦੀ ਸਮਾਜਿਕ ਸੁਰੱਖਿਆ ਲਈ ਉਹਨਾਂ ਦੇ ਮੁੱਦੇ, ਜਿਹੜਾ ਅੱਜ ਮੁੱਦਾ ਹੀ ਨਹੀਂ ਬਣਦਾ ਜਾ ਰਿਹਾ, ਉਸ ਮੁੱਦੇ ਨੂੰ ਲੈ ਕੇ ਤੁਸੀਂ ਇੱਥੇ ਪਹੁੰਚੇ।
ਬਹੁਤ ਬਹੁਤ ਧੰਨਵਾਦ। ਹੂੰ ਹਾਂ
ਮੈਂ ਤੁਹਾਡੀ ਸਮੁੱਚੀ ਤੁਹਾਡਾ ਤੇ ਤੁਹਾਡੀ ਸਮੁੱਚੀ ਟੀਮ ਦਾ, ਮੈਨੇਜਮੈਂਟ ਦਾ, ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੱਲੋਂ।
ਬਹੁਤ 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 ਬਹੁਤ।
ਬਹੁਤ ਬਹੁਤ ਪਰਮਾਤਮਾ ਤੁਹਾਨੂੰ ਸ਼ਕਤੀ ਬਖਸ਼ੇ।
ਭਾਈ ਸ਼ਮਸ਼ੇਰ ਸਿੰਘ ਸੀ ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕਰ ਰਹੇ ਸੀ ਕਿ ਕਿਸ ਤਰ੍ਹਾਂ ਇੱਕ ਇਨਸਾਨ ਨੂੰ ਇਨਸਾਨ ਬਣਾਉਣਾ ਚਾਹੀਦਾ ਹੈ। ਜਿਹੜੇ ਬਾਕੀ ਦੇ ਰੁਤਬੇ ਨੇ ਉਹ ਤਾਂ ਬਾਅਦ ਵਿੱਚ ਮਿਲ ਸਕਦੇ ਨੇ, ਜਦੋਂ ਇੱਕ ਬੱਚੇ ਨੂੰ ਕਈ ਜ਼ਿੰਮੇਵਾਰੀਆਂ ਦੀ ਪੜ੍ਹਾਈ ਪੜ੍ਹਾਉਣੀ ਹੁੰਦੀ ਹੈ ਤਾਂ ਉਹ ਸਮਾਂ ਬੜਾ ਅਹਿਮ ਹੁੰਦਾ, ਅਹਿਮ ਰੋਲ ਆ ਉਸਦੇ ਮਾਪਿਆਂ ਦਾ ਹੁੰਦਾ। ਅਜਿਹੇ ਦੇ ਵਿੱਚ ਉਹ ਗੱਲਾਂ ਵੀ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਇੱਕ ਚਾਰ ਹਜ਼ਾਰ ਰੁਪਏ ਦੇ ਕਮਰੇ ਕਿਰਾਏ ਤੇ ਲੈ ਕੇ ਸ਼ੁਰੂ ਕੀਤੀ ਸੰਸਥਾ ਅੱਜ ਬਹੁਤ ਵੱਡੀ ਸੰਸਥਾ ਬਣ ਗਈ ਆ। ਪੰਜ ਏਕੜ ਦੇ ਵਿੱਚ ਇਹ ਪੂਰੀ ਸੰਸਥਾ ਜਿਹੜੀ ਫੈਲੀ ਹੋਈ ਆ। ਤਾਂ ਇੱਥੇ ਉਹਨਾਂ ਲੋਕਾਂ ਦੀ ਦੇਖ ਰੇਖ ਹੁੰਦੀ ਆ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਤਾਂ ਫਿਰ ਉਹਨਾਂ ਦਾ ਸਹਾਰਾ ਪ੍ਰਭ ਆਸਰਾ ਬਣਦਾ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, rozana spokesman T V, Mohali, Kurali.